ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਅੱਧਾ ਘੰਟਾ ਤੁਹਾਡਾ ਤੇ ਸਾਡਾ ਸਾਥ ਜਿਹੜਾ ਆ ਉਹ ਰਹੇਗਾ ਤੇ ਖਬਰਾਂ ਦਾ ਵਿਸਤਾਰ ਕਰਨਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਆ ਉਹ ਐਲਨ ਮਸਕ ਹੋਰਾਂ ਨੇ ਚਾਈਨਾ ਦੇ ਉੱਤੇ ਜਿਹੜਾ ਆ ਉਹ ਨਿਸ਼ਾਨਾ ਸਾਧਿਆ ਕਿ ਬਹੁਤ ਸਾਰੀਆਂ ਇਲੈਕਟ੍ਰੋਨਿਕ ਕਾਰਾਂ ਜਿਹੜੀਆਂ ਉਹਨਾਂ ਨੇ ਟ੍ਰੈਫਿਕ ਵਧਾ ਦਿੱਤੀ। ਅਮਰੀਕੀ ਰਾਸ਼ਟਰਪਤੀ ਨੇ ਵੀ ਇਸ ਗੱਲ ਦੀ ਜਿਹੜੀ ਆ ਉਹ ਗੱਲ ਕੀਤੀ ਆ ਕਿ ਇਹ ਵਾਕਿਆ ਹੀ ਇਹ ਗੱਲ ਜਿਹੜੀ ਆ ਉਹ ਦਰੁਸਤ ਆ। ਇਹ ਖਬਰ ਜਿਹੜੀ ਹੈ ਕੀ ਆ, ਬਿਜ਼ਨਸ ਨਿਊਜ਼ ਹੈ।
ਇਹ ਜਨਵਰੀ ਦੇ ਵਿੱਚ ਐਲਨ ਮਸਕ ਦਾ ਇੱਕ ਵੈਸੇ ਬਿਆਨ ਆਇਆ ਸੀ ਪਹਿਲਾਂ, ਉਹਦੇ ਵਿੱਚ ਉਹਨਾਂ ਨੇ ਕੁਝ ਕਿਹਾ ਸੀਗਾ ਕਿ ਜਿਹੜੀਆਂ ਚਾਈਨਾ 'ਚ ਬਣ ਰਹੀਆਂ ਕਾਰਾਂ ਨੇ ਉਹ ਬਾਕੀ ਸਾਰੀ ਇੰਡਸਟਰੀ ਨੂੰ ਤਬਾਹ ਕਰ ਦੇਣਗੀਆਂ।
ਜੀ। ਜੀ ਜੀ।
ਤੇ ਇਹ ਖਬਰ ਕਾਫੀ ਵੱਡੀਆਂ ਅਖਬਾਰਾਂ ਨੇ ਬੜੀ ਪੁਖਤਾ ਨਾਲ ਉਦੋਂ ਇਹ ਸ਼ਾਇਆ ਕੀਤੀ ਸੀਗੀ, ਕਿਉਂਕਿ ਚਾਈਨਾ ਦੇ ਵਿੱਚ ਸਸਤੀਆਂ ਕਾਰਾਂ, ਇਲੈਕਟ੍ਰਿਕ ਕਾਰਾਂ, ਔਰ ਚਾਈਨਾ ਹਰ ਖੇਤਰ 'ਚ ਇਸ ਵੇਲੇ ਜਿਹੜਾ ਵਾ ਨਾ ਉਹ ਮੁਕਾਬਲੇਬਾਜ਼ੀ 'ਚ ਆ, ਖਾਸ ਕਰਕੇ ਬਿਜ਼ਨਸ ਦੇ ਵਿੱਚ।
ਜੀ। ਹੂੰ ਹੂੰ ਜੀ।
ਤੇ ਜਿਹੜਾ ਵਰਲਡ ਹੈ ਉਹਨੂੰ ਸਮਝ ਨਹੀਂ ਰਿਹਾ ਕਿ ਚਾਈਨਾ ਦੇ ਮੁਕਾਬਲੇ ਅਸੀਂ ਕਿਹੜਾ ਪ੍ਰੋਡਕਟ ਲੈ ਕੇ ਆਈਏ ਜਿਹੜਾ ਸਾਡਾ ਪ੍ਰੋਡਕਟ ਵੀ ਜਿਹੜਾ ਵਾ ਉਹ ਵਿਕ ਸਕਦਾ ਹੋਵੇ ਜਾਂ ਉਸ ਤਰ੍ਹਾਂ ਦੇ ਸਸਤਾ ਹੋ ਸਕਦਾ ਹੋਵੇ।
ਹੂੰ ਹਾਂਜੀ, ਬਿਲਕੁਲ। ਹੂੰ ਹੂੰ
ਤੇ ਜਿੱਥੇ ਪਹਿਲਾਂ ਚਾਈਨਾ ਦਾ ਮਾਲ ਬਾਰੇ ਬੜੀ ਮਸ਼ਹੂਰ ਹੁੰਦੀ ਸੀ ਕਿ ਘਟੀਆ ਮਾਲ ਹੈ ਤੇ ਪਰ ਸਸਤਾ ਹੈ, ਪਰ ਚਾਈਨਾ ਨੇ ਬਹੁਤ ਤੇਜ਼ੀ ਨਾਲ ਸਾਇੰਟੀਫਿਕ ਤਰੀਕੇ ਨਾਲ ਵੀ ਐਡਵਾਂਸਮੈਂਟ ਕੀਤੀ ਹੈ।
ਹੂੰ ਹੂੰ ਜੀ ਜੀ।
ਉਹਨਾਂ ਨੇ ਆਪਣੀ ਰਿਸਰਚ ਦੇ ਉੱਤੇ ਕਾਫੀ ਪੈਸਾ ਲਾਇਆ। ਹੁਣ ਜਿਹੜੀਆਂ ਇਲੈਕਟ੍ਰਿਕ ਇਲੈਕਟ੍ਰੋਨਿਕ ਕਾਰਾਂ ਇੱਥੇ ਪੈਂਹਠ ਤੋਂ ਸੱਤਰ ਅੱਸੀ ਹਜ਼ਾਰ ਤੱਕ ਡਾਲਰ ਤੱਕ ਮਿਲਦੀਆਂ, ਚਾਈਨਾ 'ਚ ਉਹਨਾਂ ਦੀ ਕੀਮਤ ਪੱਚੀ ਤੋਂ ਤੀਹ ਹਜ਼ਾਰ ਡਾਲਰ ਆ, ਔਰ ਪ੍ਰੋਡਕਸ਼ਨ ਚਾਈਨਾ 'ਚ ਬਹੁਤ ਧੜਾ ਧੜ ਹੋ ਰਹੀ ਸੀ।
ਜੀ। ਹੂੰ ਹੂੰ
ਪਰ ਹੁਣ ਜਦੋਂ ਵੇਖਿਆ ਚਾਈਨਾ ਨੇ ਕਿ ਮਾਰਕੀਟ ਜਿਹੜੀ ਆ, ਯੂਰਪ ਦੀ ਮਾਰਕੀਟ ਜਾਂ ਨਾਰਥ ਅਮਰੀਕਾ ਦੀ ਮਾਰਕੀਟ ਆ, ਉਹਨੂੰ ਕਿਸ ਤਰ੍ਹਾਂ ਕਵਰ ਕਰਨਾ, ਤਾਂ ਇਹਨਾਂ ਨੇ ਮੈਕਸੀਕੋ 'ਚ ਤੇ ਜਿਹੜੇ ਇਸ ਖਿੱਤੇ ਦੇ ਨੇੜੇ ਤੇੜੇ ਮੁਲਕ ਹੈ ਜਿੱਥੇ ਲੇਬਰ ਉਹਨਾਂ ਨੂੰ ਥੋੜ੍ਹੀ ਠੀਕ ਠੀਕ ਰੇਟ ਤੇ ਮਿਲਦੀ ਆ, ਉੱਥੇ ਵੱਡੀ ਪੱਧਰ ਤੇ ਪ੍ਰੋਡਕਸ਼ਨ।
ਹੂੰ ਹਾਂਜੀ।
ਮੇਰੇ ਇੱਕ ਮਿੱਤਰ ਹੁਣੇ ਹੀ ਜਾ ਕੇ ਆਇਆ ਗਿਆਨਾ, ਤੇ ਉਹ ਵੀ ਸਾਊਥ ਅਫਰੀਕਾ ਦਾ ਹੀ ਕੰਟਰੀ ਆ, ਤੇ ਉੱਥੇ ਆਇਲ ਨਿਕਲਿਆ, ਬੜਾ ਤਰੱਕੀ ਕਰ ਰਿਹਾ।
ਜੀ ਜੀ ਜੀ।
ਉਹ ਕਹਿੰਦਾ ਇੰਨੀ ਡਿਵੈਲਪਮੈਂਟ ਹੋ ਰਹੀ ਆ, ਇੰਨੀ ਇੰਡਸਟਰੀ ਲੱਗ ਰਹੀ ਆ, ਔਰ ਚਾਈਨਾ ਵੱਡੀ ਪੱਧਰ ਤੇ ਉੱਥੇ ਆਪਣੀ ਇੰਡਸਟਰੀ ਲਾ ਰਿਹਾ, ਯੂਨਿਟ ਲਾ ਰਿਹਾ, ਨਾ ਸਿਰਫ ਇਲੈਕਟ੍ਰੋਨਿਕ ਕਾਰਾਂ ਦੇ, ਹਰ ਤਰ੍ਹਾਂ ਦੀ ਇੰਡਸਟਰੀ ਜਿਹੜੀ ਆ ਉਹ ਚਾਈਨਾ ਵੱਲੋਂ ਆ ਰਹੀ ਆ, ਜਿਹਨੂੰ ਕੰਪੀਟ ਕਰਨਾ ਜਿਹੜਾ ਉਹ ਬਹੁਤ ਟਫ ਹੈ।
ਹੂੰ ਜੀ। ਜੀ। ਹੂੰ
ਇਸ ਕਰਕੇ ਅਮਰੀਕਾ, ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਵਿਦੇਸ਼ ਮੰਤਰੀ ਗਏ ਸੀ ਇਹਨਾਂ ਦੇ, ਤੇ ਉਹਨਾਂ ਨੇ ਅਮਰੀਕਾ ਨੂੰ ਚਾਈਨਾ ਗਏ ਸੀ ਤੇ ਚਾਈਨਾ ਨੂੰ ਇਹ ਸਲਾਹ ਦਿੱਤੀ ਸੀ ਕਿ ਜਿਹੜਾ ਤੁਸੀਂ
ਜੀ।
ਰੇਟ ਇੰਨੇ ਡਾਊਨ ਕੀਤੇ ਆ ਮਾਰਕੀਟ ਦੇ, ਉਹਨੂੰ ਥੋੜ੍ਹਾ ਜਿਹਾ ਮੇਨਟੇਨ ਰੱਖੋ। ਵੇਖੋ, ਕਿਸੇ ਵੀ ਪ੍ਰੋਡਿਊਸਰ ਨੂੰ ਜੇ ਕਿਹਾ ਜਾਵੇ ਵੀ ਤੂੰ ਸਸਤੇ ਰੇਟਾਂ 'ਚ ਚੀਜ਼ ਵੇਚਦਾ, ਮਹਿੰਗੀ ਵੇਚ, ਮਤਲਬ ਇਹ ਹੈ ਕਿ ਅਸੀਂ ਤੈਨੂੰ ਕੰਪੀਟ ਨਹੀਂ ਕਰ ਸਕਦੇ।
ਹੂੰ ਬਿਲਕੁਲ। ਹੂੰ ਜੀ।
ਤੇ ਇੱਥੇ ਜਿਹੜੀਆਂ ਕੰਪਨੀਆਂ ਨੇ ਪਿੱਛੇ ਜੇ ਫੋਰਡ ਕਾਰ ਵਗੈਰਾ ਜਿਹੜੀਆਂ ਉਹਨਾਂ ਆਪਣੇ ਇਲੈਕਟ੍ਰੋਨਿਕ ਯੂਨਿਟ ਲਗਭਗ ਬੰਦ ਕਰਦੇ, ਕਿਉਂਕਿ ਉਹ ਕੰਪੀਟ ਹੀ ਨਹੀਂ ਕਰ ਸਕਦੇ ਉਹਨਾਂ ਨੂੰ।
ਹੂੰ
ਸੋ ਇਸ ਕਰਕੇ ਹੁਣ ਐਲਨ ਮਸਕ ਨੇ ਕਿਹਾ, ਇਹਨਾਂ ਨੇ ਕੀ ਕੀਤਾ ਕਿ ਟੈਰਿਫ ਲਾਤਾ ਉੱਤੇ ਕਿ ਜਿਹੜੀ ਤੁਸੀਂ ਚਾਈਨਾ ਤੋਂ ਕਾਰ ਲਓਗੇ ਜਾਂ ਚਾਈਨਾ ਦੀ ਮੇਕ ਦੀ ਕਾਰ ਲਓਗੇ, ਉੱਤੇ ਵੱਧ ਤੁਹਾਨੂੰ ਟੈਕਸ ਦੇਣਾ ਪਊਗਾ ਸਰਕਾਰ ਨੂੰ।
ਹੂੰ ਹੂੰ
ਉਹ ਐਲਨ ਮਸਕ ਨੇ ਕਿਹਾ, ਮੈਂ ਤਾਂ ਕਦੀ ਵੀ ਨਹੀਂ ਇੱਦਾਂ ਕਿਹਾ ਵੀ ਤੁਸੀਂ ਇੱਦਾਂ ਟੈਰਿਫ ਲਾਓ।
ਹੂੰ
ਉਧਰੋਂ ਜਿਹੜਾ ਚਾਈਨਾ, ਉਹਨਾਂ ਵੀ ਇੱਥੇ ਇਤਰਾਜ਼ ਕੀਤਾ।
ਹੂੰ
ਉਹਨਾਂ ਕਿਹਾ ਜੇ ਤੁਸੀਂ ਇੱਦਾਂ ਦਾ ਲਾਓਗੇ ਤਾਂ ਫਿਰ ਅਸੀਂ ਵੀ ਟੈਰਿਫ ਲਾ ਦਿਆਂਗੇ ਜਿਹੜੀਆਂ ਪ੍ਰੋਡਕਟ ਤੁਹਾਡੇ ਆਉਣਗੇ।
ਜੀ
ਇਹਦਾ ਮਤਲਬ ਕੰਜ਼ਿਊਮਰ ਤੱਕ ਚੀਜ਼ਾਂ ਮਹਿੰਗੀਆਂ ਮਿਲਣਗੀਆਂ।
ਬਿਲਕੁਲ।
ਤੇ ਅੱਗੇ ਵੀ ਇੱਦਾਂ ਹੈ ਨਾਰਥ ਅਮਰੀਕਾ 'ਚ, ਤੁਸੀਂ ਨਾਰਥ ਅਮਰੀਕਨ ਮੇਕ ਗੱਡੀ ਲੈਂਦੇ ਹੋ, ਜੇ ਤੁਸੀਂ ਅਮਰੀਕਾ ਤੋਂ ਕੋਈ ਗੱਡੀ ਸੈਕਿੰਡ ਹੈਂਡ ਯੂਜ਼ ਲੈ ਕੇ ਆਉਂਦੇ ਹੋ, ਤੇ ਜੇ ਤੁਸੀਂ ਅਮਰੀਕਨ ਮੇਕ ਲੈਂਦੇ ਹੋ ਗੱਡੀ ਤੇ ਉਹ ਠੀਕ ਆ।
ਹੂੰ ਜੀ
ਜੇ ਤੁਸੀਂ ਕੋਈ ਯੂਰਪੀਅਨ ਗੱਡੀ ਖਰੀਦ ਕੇ ਲਿਆਉਂਦੇ ਹੋ ਤਾਂ ਤੁਹਾਨੂੰ ਟੈਕਸ ਵੱਧ ਪੇ ਕਰਨਾ ਪੈਂਦਾ।
ਹੂੰ
ਸੋ ਇਸ ਕਰਕੇ ਐਲਨ ਮਸਕ, ਕਿਉਂਕਿ ਜਿਹੜੇ ਵੱਡੇ ਕਾਰਪੋਰੇਟ ਨੇ, ਦੁਨੀਆ ਦਾ ਅਮੀਰ ਬੰਦਾ ਸਭ ਤੋਂ, ਇਹਨਾਂ ਲੋਕਾਂ ਨੂੰ ਕਿਸੇ ਕੰਟਰੀ ਨਾਲ ਨਹੀਂ ਹੁੰਦਾ, ਇਹਨਾਂ ਨੂੰ ਤਾਂ ਆਪਣੇ ਪ੍ਰੋਡਕਟ ਨਾਲ ਹੁੰਦਾ।
ਜੀ ਬਿਲਕੁਲ ਬਿਲਕੁਲ।
ਜਿੱਥੇ ਇਹਨਾਂ ਨੂੰ ਸਹੀ ਜਗ੍ਹਾ ਮਿਲੂਗੀ, ਜ਼ਿਆਦਾ ਪ੍ਰੋਡਕਸ਼ਨ ਕਰ ਸਕਣਗੇ, ਸਸਤੀ ਪ੍ਰੋਡਕਸ਼ਨ ਕਰ ਸਕਣਗੇ, ਵੱਧ ਕਮਾ ਸਕਣਗੇ, ਉਹਦੀ ਗੱਲ ਕਰਨਗੇ।
ਹੂੰ ਜੀ ਹੂੰ
ਸੋ ਉਹਨਾਂ ਨੇ ਵੀ ਅਮਰੀਕਾ ਨੂੰ ਇਹ ਕਿਹਾ ਕਿ ਤੁਸੀਂ ਗਲਤ ਕੀਤਾ।
ਜੀ ਬਿਲਕੁਲ। ਅਗਲੀ ਖਬਰ ਜਿਹੜੀ ਉਹ ਲੈਂਦੇ ਹਾਂ, ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਸੁਰੱਖਿਆ ਬਲਾਂ ਨੂੰ ਗਾਜ਼ਾ ਦੇ ਵਿੱਚ ਤਿੰਨ ਹੋਰ ਬੰਦਕਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਮਿਲੀਆਂ, ਜਿਹੜੀ ਚਰਚਾ ਅਸੀਂ ਲਗਾਤਾਰ ਕਰ ਰਹੇ ਹਾਂ।
ਅਜੇ ਪਿਛਲੇ ਹਫਤੇ ਹੀ ਤਿੰਨ ਲਾਸ਼ਾਂ ਮਿਲੀਆਂ ਸੀ ਤੇ ਚਾਈਨਾ ਕਲੇਮ ਕਰ ਰਿਹਾ ਕਿ, ਸੌਰੀ, ਆਪਣਾ ਇਜ਼ਰਾਈਲ ਇਜ਼ਰਾਈਲ ਕਲੇਮ ਕਰ ਰਿਹਾ ਕਿ ਮੇਰੇ ਇੱਕ ਸੌ ਤੀਹ ਬੰਦਕ ਅਜੇ ਉੱਥੇ ਬਾਕੀ ਆ ਜਿਹੜੇ ਛਡਾਉਣੇ ਆ।
ਹੂੰ ਹੂੰ ਜੀ
ਤੇ ਜੇ ਇਸ ਤਰ੍ਹਾਂ ਹਰ ਹਫਤੇ ਤਿੰਨ ਤਿੰਨ ਚਾਰ ਚਾਰ, ਜਦੋਂ ਉਹਨਾਂ ਰਫਾ ਤੇ ਹਮਲਾ ਕੀਤਾ ਤੇ ਉੱਥੇ ਉੱਥੇ ਉਹਨਾਂ ਨੂੰ ਡੈੱਡ ਬੋਡੀ ਮਿਲੀਆਂ ਨੇ, ਕਿਉਂਕਿ ਜੇ ਹਮਾਸ ਵਾਲਿਆਂ ਨੇ ਉਹਨੂੰ ਕੈਦੀ ਬਣਾਇਆ, ਉਹਨਾਂ ਵਿਚਾਰਿਆਂ ਕੋਲ ਕਿਹੜੀਆਂ ਕੋਈ ਜੇਲ੍ਹਾਂ ਨੇ ਜਾਂ ਕੋਈ ਸਿਕਿਉਰ ਜਗ੍ਹਾ ਆ?
ਜੀ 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 ਹੂੰ ਜੀ ਹੂੰ ਹੂੰ
ਉਹ ਤੇ ਆਪਣੇ ਦਸਤਿਆਂ ਦੇ ਨਾਲ ਨਾਲ ਹੀ ਉਹਨਾਂ ਨੂੰ ਲਈ ਫਿਰਦੇ ਹੋਣਗੇ ਕਿਤੇ ਨਾ ਕਿਤੇ ਖੱਜਲ ਖੁਆਰੀ ਕਰਦੇ। ਤੇ ਜਦੋਂ ਉਹਨਾਂ ਤੇ ਅਟੈਕ ਕਰਦੇ ਆ ਤੇ ਉਹਨਾਂ ਚੋਂ ਫਿਰ ਬੰਦਕ ਵੀ ਮਾਰੇ ਜਾਂਦੇ ਆ।
ਹੂੰ ਜੀ
ਤਿੰਨ ਪਿਛਲੇ ਹਫਤੇ ਮਾਰੇ ਗਏ, ਤਿੰਨ ਹੁਣ ਮਾਰੇ ਗਏ। ਤੇ ਇਸ ਗੱਲ ਦਾ ਉੱਥੇ ਬੜਾ ਵਿਰੋਧ ਹੈ ਅੰਦਰੋਂ ਵੀ।
ਹੂੰ ਜੀ
ਆਪਾਂ ਰੋਜ਼ ਗੱਲ ਕਰਦੇ ਆ, ਇਜ਼ਰਾਈਲ ਦੇ ਉੱਤੇ ਬੜਾ ਪ੍ਰੈਸ਼ਰ ਆ ਕਿ ਤੁਸੀਂ ਇਦਾਂ ਕਰ ਰਹੇ ਹੋ, ਇਦਾਂ ਦੇ ਤਿੰਨ ਤਿੰਨ ਚਾਰ ਚਾਰ ਕਰਕੇ ਸਾਰੇ ਮਾਰੇ ਜਾਣਗੇ, ਵਾਪਸ ਆਉਣ ਦੀ ਸੰਭਾਵਨਾ ਨਹੀਂ, ਤੁਸੀਂ ਲੜਾਈ ਬੰਦ ਕਰੋ ਤੇ ਨੈਗੋਸ਼ੀਏਟ ਕਰੋ।
ਜੀ ਹੂੰ ਜੀ
ਸੋ ਜੇ ਇੱਕ ਸੌ ਤੀਹ ਬੰਦੇ ਉਹਨਾਂ ਕੋਲ ਮੰਨ ਲਓ ਅਜੇ ਜਿੰਦਾ ਵੀ ਹੋਣ, ਜਿਹਦੀ ਆਸ ਨਹੀਂ ਹੈ, ਬਹੁਤ ਸਾਰੇ ਲੋਕਾਂ ਨੂੰ ਉਮੀਦ ਹੈ ਕਿ ਬਹੁਤ ਸਾਰੇ ਲੋਕ ਮਾਰੇ ਗਏ ਹੋਣਗੇ, ਤੇ ਜੇ ਇੱਕ ਸੌ ਤੀਹ ਲੋਕ ਮੰਨਦੇ, ਜਿੱਦਾਂ ਇਜ਼ਰਾਈਲ ਕਹਿੰਦਾ ਵੀ ਸਾਡੇ ਉੱਥੇ ਜਿੰਦਾ ਨੇ, ਹੈਗੇ ਨੇ, ਤੇ ਜੇ ਇਦਾਂ ਰੋਜ਼ ਲੜਾਈ ਚੱਲਦੀ ਰਹੂ ਤੇ ਇੱਕ ਸੌ ਤੀਹਾਂ ਚੋਂ ਕਿੰਨੇ ਬਾਕੀ ਬਚ ਜਾਣਗੇ?
ਜੀ ਹੂੰ ਹੂੰ ਬਿਲਕੁਲ ਬਿਲਕੁਲ। ਵਿਸ਼ਵ ਅਦਾਲਤ ਨੇ ਇਜ਼ਰਾਈਲ ਨੂੰ ਰਫਾ ਦੇ ਵਿੱਚ ਫੌਜੀ ਕਾਰਵਾਈ ਰੋਕਣ ਦਾ ਹੁਕਮ ਜਿਹੜਾ ਉਹ ਵੀ ਦਿੱਤਾ ਹੈ।
ਵੇਖੋ, ਜਿਹੜੀ ਇੰਟਰਨੈਸ਼ਨਲ ਕੋਰਟ ਹੈ ਉਹਦੇ ਤੇ ਕਈ ਆਰਡਰ ਆ ਚੁੱਕੇ ਹੁਣ ਤੱਕ, ਯੂ ਐਨ ਦੇ ਆਰਡਰ ਆ ਚੁੱਕੇ, ਪਰ ਇਜ਼ਰਾਈਲ ਕਿਸੇ ਦੀ ਗੱਲ ਮੰਨੇ ਤੇ ਤਾਂ ਨਾ।
ਜੀ ਹੂੰ ਹੂੰ
ਇਹ ਹੁਣੇ ਰੀਸੈਂਟਲੀ ਜਿਹੜਾ ਫਰਾਈਡੇ ਨਿਕਲਿਆ, ਉਦਣ ਉਹਨਾਂ ਨੇ ਜਿਹੜਾ ਦੱਖਣੀ ਰਫਾ ਆ, ਜਿਹੜਾ ਬਿਲਕੁਲ ਉਹਦੇ ਮਿਸਰ ਦੇ ਨਾਲ ਲੱਗਦਾ ਆ, ਜਿੱਥੋਂ ਸਾਰੀਆਂ ਸਹਾਇਤਾ ਜਾਂਦੀ ਆ, ਜਿੱਥੋਂ ਲਾਂਘਾ ਆ ਜਾਂ ਕਹਿ ਲਓ ਰਸਤਾ ਆ, ਉੱਥੇ ਜਿਹੜੀ ਫੌਜੀ ਹਮਲੇ ਉਹਨਾਂ ਨੂੰ ਤੁਰੰਤ ਬੰਦ ਕਰਨ ਦਾ ਆਦੇਸ਼ ਦਿੱਤਾ ਸੀਗਾ।
ਹੂੰ ਹੂੰ ਜੀ
ਪਰ ਜਿਹੜਾ ਹੈਗਾ ਨੇਤਨਯਾਹੂ, ਉਹਨਾਂ ਕਿਹਾ ਕਿ ਜੇ ਅਸੀਂ ਉੱਥੇ ਲੜਾਈ ਬੰਦ ਕਰ ਦਿੰਦੇ ਆ ਤੇ ਇਹਦਾ ਮਤਲਬ ਇਹ ਆ ਕਿ ਜਿਹੜੀ ਸਾਡੀ ਹੋਂਦ ਹੈ ਇਜ਼ਰਾਈਲ ਦੀ, ਉਹ ਖਤਮ ਹੋ ਜਾਏਗੀ।
ਹੂੰ
ਮਤਲਬ ਇਹ ਕਿ ਜੇ ਹਮਾਸ ਜਿੰਦਾ ਆ ਤੇ ਅਸੀਂ ਜਿੰਦਾ ਨਹੀਂ ਰਹਿ ਸਕਦੇ, ਅਸੀਂ ਹਮਾਸ ਨੂੰ ਖਤਮ ਕੀਤਿਆਂ ਤੋਂ ਬਗੈਰ ਲੜਾਈ ਬੰਦ ਨਹੀਂ ਕਰ ਸਕਦੇ।
ਹੂੰ ਜੀ ਜੀ
ਪਰ ਦੂਜੇ ਪਾਸੇ ਇਸ ਕੋਰਟ ਦੇ ਫੈਸਲੇ ਦਾ ਇੱਕ ਫਰਕ ਤੇ ਪਊਗਾ ਕਿ ਇਜ਼ਰਾਈਲ ਪਹਿਲਾਂ ਹੀ ਅਲੱਗ ਥਲੱਗ ਹੋ ਗਿਆ ਦੁਨੀਆ ਤੋਂ, ਤੇ ਉਹਦੇ ਤੇ ਦਬਾਅ ਜਿਹੜਾ ਵਾ ਉਹ ਲਗਾਤਾਰ ਵੱਧ ਰਿਹਾ ਕਿ ਤੂੰ ਯੁੱਧ ਨੂੰ ਖਤਮ ਕਰ।
ਜੀ ਹੂੰ
ਤੇ ਯੁੱਧ ਕੋਈ ਸਦੀਵੀਂ ਚੀਜ਼ ਨਹੀਂ ਹੁੰਦਾ ਕਿ ਸਦੀ ਭਰ ਲੜਿਆ ਜਾਣਾ ਆ, ਯੁੱਧ ਦਾ ਅੰਤ ਹੋਣਾ ਚਾਹੀਦਾ, ਕੋਈ ਨੈਗੋਸੀਏਸ਼ਨ ਹੋਣੀ ਚਾਹੀਦੀ ਆ।
ਜੀ ਜੀ ਬਿਲਕੁਲ। ਹੂੰ
ਇਸ ਗੱਲ ਦਾ ਅੰਦਰੋਂ ਵੀ ਦਬਾਅ ਆ, ਬਾਹਰੋਂ ਵੀ ਦਬਾਅ ਆ।
ਜੀ ਬਿਲਕੁਲ। ਆਈ ਸੀ ਜੇ ਦੇ ਫੈਸਲੇ ਨੇ ਇਜ਼ਰਾਈਲ ਨੂੰ ਦੱਖਣੀ ਗਾਜ਼ਾ ਦੇ ਵਿੱਚ ਰਫਾਹ ਦੇ ਵਿੱਚ ਆਪਣੇ ਹਮਲੇ ਨੂੰ ਤੁਰੰਤ ਰੋਕਣ ਦਾ ਆਦੇਸ਼ ਜਿਹੜਾ ਦਿੱਤਾ ਹੈ।
ਇਹ ਸੇਮ ਹੀ ਖਬਰ ਹੈ ਜੀ। ਉਹ ਖਬਰ ਤੇ ਥੋੜ੍ਹੀ ਜਿਹੀ ਅੱਗੇ ਇਹ 'ਚ ਡਿਟੇਲ ਇਹ ਸੀਗੀ ਕਿ ਇਹ ਜਿਹੜਾ ਦਬਾਅ ਪੈ ਰਿਹਾ ਇਜ਼ਰਾਈਲ ਦੇ ਉੱਤੇ ਜ਼ਿਆਦਾ, ਉਹਨੂੰ ਉਹ ਝੱਲਣਾ ਉਹਨਾਂ ਵਾਸਤੇ ਬਹੁਤ ਔਖਾ ਹੋਏਗਾ।
ਹੂੰ ਜੀ
ਪਰ ਨਾਲ ਹੀ ਇਜ਼ਰਾਈਲ ਇਹ ਕਹਿ ਰਿਹਾ ਕਿ ਜੇ ਮਤਲਬ ਮੈਂ ਖਬਰ ਤੇ ਨਾਲ ਹੀ ਕਵਰ ਕਰ ਲਈ ਸੀ ਇਹ ਕਿ ਜੇ ਕਿਤੇ ਅਸੀਂ ਇਹਨੂੰ ਸਾਨੂੰ ਮਜਬੂਰ ਕੀਤਾ ਜਾਂਦਾ ਯੁੱਧ ਲਈ, ਯੁੱਧ ਹਟਾਉਣ ਲਈ, ਤੇ ਇਹਦਾ ਮਤਲਬ ਇਹ ਹੋਏਗਾ ਕਿ ਸਾਡੀ ਹੋਂਦ ਹੀ ਖਤਮ ਹੋ ਜਾਊਗੀ।
ਹੂੰ ਜੀ ਹੂੰ ਜੀ
ਯਾਨੀ ਕਿ ਉਹ ਕਹਿੰਦੇ ਕਿ ਅਸੀਂ ਹਮਾਸ ਦੀ ਹੋਂਦ ਖਤਮ ਕਰਨੀ ਆ ਤੇ ਆਪਣੀ ਹੋਂਦ ਸਾਡੀ ਤਾਂ ਹੀ ਬਚੀ ਰਹਿ ਸਕਦੀ ਆ ਜੇ ਹਮਾਸ ਦੀ ਹੋਂਦ ਖਤਮ ਕਰਾਂਗੇ।
ਹੂੰ ਜੀ
ਸੋ ਇਹ ਦਬਾਅ ਜਿਹੜੇ ਇੰਟਰਨੈਸ਼ਨਲ ਬਣ ਰਹੇ ਆ, ਉਹਦੇ ਨਾਲ ਜਿਹੜਾ ਬੈਕਫੁੱਟ ਤੇ ਆ ਇਜ਼ਰਾਈਲ ਤੇ ਕਿਤੇ ਨਾ ਕਿਤੇ ਦੁਨੀਆ ਤੋਂ ਅਲੱਗ ਥਲੱਗ ਹੋ ਰਿਹਾ।
ਹੂੰ ਜੀ ਯੂਰਪੀਅਨ ਯੂਨੀਅਨ ਨੇ ਐਸਟੋਨੀਅਨ ਬੁਆਏਜ਼ ਨੂੰ ਹਟਾਉਣ ਦੇ ਲਈ ਰੂਸ ਦੀ ਜਿਹੜੀ ਆ ਆਲੋਚਨਾ ਕੀਤੀ ਹੈ ਜੀ।
ਇਹ ਵੀ ਆਪਣੇ ਐਸਟੋਨੀਅਨ ਬੁਆਏ ਜਿਹੜੇ ਆ ਨਾ ਜੀ, ਇੱਕ ਸਰਹੱਦੀ ਗਾਰਡ ਆ ਕੋਈ, ਜਿਹੜੇ ਰੂਸ ਦੇ ਨਾਲ ਜਿੱਥੇ ਸਮੁੰਦਰ ਲੱਗਦਾ ਨਾ, ਜਿੱਥੇ ਦਰਿਆ ਲੱਗਦੇ ਆਪੋ 'ਚ, ਜਿੱਥੇ ਬਾਰਡਰ ਦੀ ਲਾਈਨ ਨਹੀਂ ਹੁੰਦੀ, ਉੱਥੇ ਇਹਨਾਂ ਦੀ ਜਿਹੜੇ ਆ ਹੁੰਦੇ ਆ ਲਾਏ ਹੁੰਦੇ ਆ।
ਹੂੰ ਜੀ ਹੂੰ ਜੀ ਜੀ ਜੀ
ਤੇ ਉਹ ਪੰਜਾਹ ਲੱਗੇ ਸੀ, ਉਹਨਾਂ ਚੋਂ ਪੱਚੀਆਂ ਨੂੰ ਹਟਾ ਦਿੱਤਾ।
ਹੂੰ
ਤੇ ਇਹ ਜਿਹੜਾ ਯੂਰਪੀਅਨ ਯੂਨੀਅਨ ਆ, ਉਹਨਾਂ ਨੇ ਕਿਹਾ ਕਿ ਇਹ ਗਲਤ ਹੈ, ਭੜਕਾਊ ਆ ਇੱਕ ਕਿਸਮ ਦਾ, ਕਿ ਜਿਹੜੇ ਬਾਰਡਰ ਦੀ ਸਿਕਿਉਰਿਟੀ ਆ ਉਹਨਾਂ ਨੂੰ ਇਸ ਤਰ੍ਹਾਂ ਹਟਾਉਣਾ ਨਹੀਂ ਚਾਹੀਦਾ।
ਹੂੰ
ਉਹ ਇਹ ਵੈਸੇ ਰੂਸ ਜਿੱਥੇ ਸਮੁੰਦਰੀ ਹੁੰਦੇ ਤੱਟ ਉੱਥੇ ਲੱਗਦੇ ਆ ਜੀ।
ਹੂੰ ਜੀ। ਕੈਨੇਡਾ ਦੇ ਵਿੱਚ ਜਾਅਲੀ ਚੈੱਕਾਂ ਦੇ ਰਾਹੀਂ ਡੇਢ ਕਰੋੜ ਡਾਲਰ ਦੀ ਠੱਗੀ ਦੇ ਮਾਮਲੇ ਦੇ ਵਿੱਚ ਦੋ ਨੂੰ ਜਿਹੜਾ ਆ ਕਾਬੂ ਕੀਤਾ ਗਿਆ ਆ। ਇਹ ਗੱਲਾਂ ਜਿਹੜੀਆਂ ਭਾਰਤ ਦੇ ਵਿੱਚ ਸੁਣਦੇ ਦੇਖਦੇ ਸੀ, ਉਹ ਇੱਥੇ ਵੀ ਚੱਲ ਪਈਆਂ।
ਇਹ ਇਹ ਇੱਥੇ ਵੀ ਹੈ ਕਿਉਂਕਿ ਇੱਥੋਂ ਦਾ ਕਾਨੂੰਨ ਬੜਾ ਸੌਫਟ ਹੈ ਹਰਿੰਦਰ। ਇੱਥੇ ਕੀ ਆ ਵੀ ਕੋਈ ਬੰਦਾ ਕੋਈ ਵੀ ਠੱਗੀ ਠੋਰੀ ਮਾਰਦਾ, ਲੋਕੀ ਤਾਂ ਕਲੇਮ ਕਰਦੇ।
ਹੂੰ
ਇੱਥੇ ਇੱਕ ਰੇਡੀਓ ਹੋਸਟ ਹੁੰਦੇ ਸੀ, ਉਹ ਉਹ ਲੋਕਾਂ ਨੂੰ ਕਹਿੰਦੇ ਸੀ ਮੇਰੇ ਬਾਰੇ ਜਾਣਨਾ, ਮੈਂ ਠੱਗ ਗਿਆ ਵੱਡਾ, ਮੈਂ ਬੜੀਆਂ ਠੱਗੀਆਂ ਮਾਰੀਆਂ, ਪਾ ਲਓ ਗੂਗਲ 'ਚ ਮੇਰਾ ਨਾਂ, ਲੱਭ ਜੂਗਾ ਮੈਂ ਕੀ ਕੀ ਕੀਤਾ।
ਹੂੰ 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 ਹੂੰ
ਸੋ ਇੱਥੇ ਦਾ ਜਿਹੜਾ ਸਿਸਟਮ ਹੈ ਨਾ, ਇਹ ਬੜਾ ਸੌਫਟ ਆ, ਉਹਦੀਆਂ ਚੋਰ ਮੋਰੀਆਂ ਦਾ ਲੋਕ ਫਾਇਦਾ ਉਠਾਉਂਦੇ ਆ।
ਹੂੰ ਜੀ ਜੀ ਹੂੰ ਰਿਫਿਊਜੀ ਕੇਸ ਹੀ ਹੁਣ ਵੇਖੋ ਕਿੰਨੇ ਚੱਲ ਰਹੇ ਆ।
ਬਹੁਤ ਕੁਝ ਇੱਥੇ ਗਲਤ ਹੁੰਦਾ, ਬਹੁਤ ਕੁਝ ਗਲਤ ਹੁੰਦਾ, ਇੰਨਾ ਕੁਝ ਹੁੰਦਾ ਵੀ ਤੁਸੀਂ ਮਤਲਬ ਸਮਝੋ ਕਿ ਇੱਥੇ ਦੇ ਜਿਹੜੇ ਕਾਨੂੰਨ ਆ ਉਹ ਬੜੇ ਸੌਫਟ ਆ, ਉਹਦਾ ਫਾਇਦਾ ਉਠਾ ਕੇ ਗਲਤ ਅਨਸਰ ਜਿਹੜੇ ਆ ਉਹ ਆਪਣੀਆਂ ਕੰਮ ਕਰਦੇ ਰਹਿੰਦੇ ਆ, ਚਾਹੇ ਉਹ ਗੈਂਗਸਟਰ ਹੋਣ, ਚਾਹੇ ਉਹ ਇੱਦਾਂ ਠੱਗੀਆਂ ਮਾਰਨ ਵਾਲੇ ਲੋਕ ਹੋਣ।
ਹੂੰ ਹੂੰ ਜੀ
ਸੋ ਇਹ ਜਿਹੜੀ ਖਬਰ ਆ, ਇਹ ਇਹਦੇ ਵਿੱਚ ਇੱਕ ਬਰੈਂਪਟਨ ਦਾ ਸੱਜਣ ਆ ਤੇ ਇੱਕ ਹੈਗਾ ਆਪਣੇ ਬ੍ਰਿਟਿਸ਼ ਕੋਲੰਬੀਆ ਤੋਂ।
ਜੀ।
ਤੇ ਦੋ ਜਣੇ ਤੇ ਫੜੇ ਗਏ ਆ, ਪਰ ਹੈਰਾਨੀ ਦੀ ਗੱਲ ਹੈ ਕਿ ਇਹ ਦੋਨੇ ਸੱਜਣ ਜਿਹੜੇ ਫੜੇ ਗਏ ਆ ਉਹ ਆਪਣੇ ਪੰਜਾਬੀ ਆ। ਆਪਾਂ ਬੜਾ ਕਈ ਵਾਰ ਰੋਜ਼ ਕਹਿੰਦੇ ਆ ਕਿ ਜਦੋਂ ਪੰਜਾਬੀ ਭੈਣ ਭਰਾ ਕੋਈ ਅੱਗੇ ਵੱਧਦਾ ਤੇ ਇੱਕ ਵੀ ਬੜੀ ਥਾਪੜਦੇ ਆ, ਤੇ ਜਦੋਂ ਇਹੋ ਜਿਹੀ ਗੱਲ ਆਉਂਦੀ ਹੈ ਤੇ ਸ਼ਰਮ ਨਾਲ ਸਿਰ ਵੀ ਨੀਵਾਂ ਹੁੰਦਾ।
ਜੀ ਜੀ।
ਤੇ ਇਹ ਹਰ ਕੋਮਲ ਗਰੇਵਾਲ ਹੈ ਜੀ ਇੱਕ, ਇਹ ਪੈਂਤੀ ਸਾਲਾਂ ਦਾ ਹੈ, ਇਹ ਬਰੈਂਪਟਨ ਦਾ ਹੈ।
ਜੀ। ਹੂੰ
ਤੇ ਅਵਿਰਾਜ ਸਲੋਤਾ ਇਹ ਇਹ ਫੜਿਆ ਗਿਆ ਆਪਣਾ ਨਿਆਗਰਾ ਫਾਲ ਚੋਂ।
ਜੀ,
ਤੇ ਤੀਜਾ ਜਿਹੜਾ ਇੱਕ ਮੁਸਲਮ ਹੈਗਾ ਸੱਜਣ, ਇਹ ਪੀਲ ਪੁਲਿਸ ਨੇ ਕੀਤਾ ਜੀ ਇਹ ਸਾਰਾ ਕੁਝ ਇੱਥੋਂ ਵਾਲੀ ਨੇ, ਉਹ ਸੈਯਦ ਕਰਮਾਨੀ ਹਰੀ ਨੇ, ਅਠਤਾਲੀ ਈਅਰ ਦੇ ਹੈਗੇ, ਉਹ ਵੀ ਬਰੈਂਪਟਨ ਦੇ ਨੇ।
ਅੱਛਾ ਜੀ। ਹੂੰ ਹੂੰ ਜੀ। ਹੂੰ
ਉਹ ਅਜੇ ਫੜੇ ਨਹੀਂ ਗਏ, ਉਹਨਾਂ ਦੀ ਤਲਾਸ਼ ਜਿਹੜੀ ਉਹ ਜਾਰੀ ਆ।
ਜੀ। ਕੈਨੇਡਾ ਦੇ ਸਰੀ ਦੇ ਵਿੱਚ ਵੀ ਜਿਹੜਾ ਆ ਉਹ ਛੇ ਮਹੀਨੇ ਤੱਕ ਸਰੀ ਪੁਲਿਸ ਹੱਥ ਜਿਹੜੀ ਆ ਉਹ ਆਂਦੇ ਸ਼ਹਿਰ ਦੀ ਕਮਾਂਡ ਜਿਹੜੀ ਆ ਉਹ ਆਈ ਹੈ, ਕੀ ਮਾਮਲਾ ਸੀਗਾ?
ਸਰੀ ਵੀ ਬੜਾ ਸੈਂਸਿਟਿਵ ਕਿਹਾ ਜਾ ਸਕਦਾ, ਕਿਉਂਕਿ ਸਰੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਗੈਂਗਵਾਰ ਹੈ ਨਾ ਸਰੀ 'ਚ ਸ਼ੁਰੂ ਹੋਈ ਸੀ, ਉਹਦੇ ਵਿੱਚ ਵੀ ਪੰਜਾਬੀ ਬੜੇ ਇਨਵੋਲਵ ਆ, ਕਈ ਬੱਚੇ ਮਾਰੇ ਗਏ ਆਪੋ 'ਚ ਲੜਾਈਆਂ 'ਚ।
ਹੂੰ ਜੀ। ਹੂੰ ਜੀ।
ਤੇ ਉਹਨੂੰ ਵੇਖਦਿਆਂ ਹੋਇਆਂ ਜਿਹੜੀ ਆਰ ਸੀ ਐਮ ਪੀ ਹੈ ਨਾ, ਜਿਹੜੀ ਕੇਂਦਰ ਦੀ ਫੋਰਸ ਆ, ਉਹ ਉੱਥੇ ਉਹ ਲੱਗੀ ਹੋਈ ਸੀ।
ਜੀ।
ਜਿੱਦਾਂ ਅਸੀਂ ਦਿੱਲੀ ਦੀ ਗੱਲ ਕਰਦੇ ਆ ਨਾ, ਤੇ ਉਹ ਕਹਿ ਦਿੰਦੇ ਆ ਕਿ ਦਿੱਲੀ ਬੜਾ ਸੈਂਸਿਟਿਵ ਆ ਜੀ, ਇੱਥੇ ਦੂਤ ਘਰ ਹੈ ਤੇ ਕੇਂਦਰ ਦੀ ਰਹੂਗੀ।
ਹੂੰ ਹੂੰ
ਇਸੇ ਤਰ੍ਹਾਂ ਹੀ ਉੱਥੇ ਕੇਂਦਰ ਦੀ ਜਿਹੜੀ ਪੁਲਿਸ ਆ ਉਹ ਆ, ਉੱਥੇ ਫੈਡਰਲ ਪੁਲਿਸ ਹੁੰਦੀ ਆ।
ਜੀ।
ਤੇ ਉੱਥੋਂ ਦੇ ਲੋਕਾਂ ਦੀ ਤੇ ਸਰੀ ਦੇ ਮੇਅਰ ਨੇ ਇੱਕ ਕੇਸ ਕੀਤਾ ਹੋਇਆ ਸੀਗਾ ਕਿ ਸਾਡੀ ਆਪਣੀ ਪੁਲਿਸ ਕਿਉਂ ਨਹੀਂ ਇੱਥੇ ਕੰਟਰੋਲ ਕਰ ਸਕਦੀ, ਤੁਸੀਂ ਇਹਨੂੰ ਹਟਾਓ।
ਹੂੰ ਹੂੰ
ਹੁਣ ਵੱਖ-ਵੱਖ ਜਗ੍ਹਾ ਜਿੱਦਾਂ ਸਾਡਾ ਏਰੀਆ ਆ, ਇੱਥੇ ਪੁਲਿਸ ਪੀਲ ਪੁਲਿਸ ਆ, ਆਰ ਸੀ ਐਮ ਪੀ ਦਾ ਇੱਥੇ ਕੋਈ ਰੋਲ ਨਹੀਂ ਆ।
ਜੀ।
ਆਰ ਸੀ ਐਮ ਪੀ ਜੇ ਕੋਈ ਫੈਡਰਲ ਕੋਈ ਕੰਮ ਹੁੰਦਾ ਤੇ ਉੱਥੇ ਉਹ ਆਪਣਾ ਦਖਲ ਦਿੰਦੀ ਆ।
ਹੂੰ ਜੀ।
ਸੋ ਉਹ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦਿੱਤਾ, ਪਰ ਜਿੱਦਾਂ ਮੇਅਰ ਸਾਹਿਬ ਚਾਹ ਰਹੇ ਸੀ ਕਿ ਇਮੀਡੀਏਟਲੀ ਹਟਾਓ, ਉਹ ਅਦਾਲਤ ਨੇ ਅਜੇ ਨਹੀਂ ਮੰਨਿਆ।
ਹੂੰ ਜੀ।
ਉਹ ਕਹਿੰਦੇ ਕਿ ਛੇ ਮਹੀਨੇ ਲੱਗ ਜਾਣਗੇ। ਤੇ ਹੁਣ ਜਿਹੜਾ ਆ ਜਿਹੜੀ ਲੋਕਲ ਪੁਲਿਸ ਆ ਉਹ ਸਰੀ ਨੂੰ ਕੰਟਰੋਲ ਕਰੂਗੀ।
ਹੂੰ
ਇਹ ਬੜੀ ਲੰਬੇ ਸਮੇਂ ਤੋਂ, ਕਿਉਂਕਿ ਇੱਕ ਲੋਕਤੰਤਰੀ ਮੁਲਕ ਆ ਤੇ ਲੋਕ ਸਮਝਦੇ ਆ ਕਿ ਜਦੋਂ ਸਾਡਾ ਆਪਣਾ ਢਾਂਚਾ ਹੈਗਾ, ਸਾਡੀ ਆਪਣੀ ਪੁਲਿਸ ਹੈਗੀ, ਸਾਡਾ ਆਪਣਾ ਸਿਸਟਮ ਹੈ, ਤਾਂ ਉਹਨੂੰ ਕਿਉਂ ਨਾ ਰੱਖਿਆ ਜਾਵੇ।
ਹੂੰ ਜੀ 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 ਜੀ। ਹੂੰ ਬਿਲਕੁਲ। ਜਿਹੜੇ ਅਸੀਂ ਗੱਲ ਲਗਾਤਾਰ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਦੀ, ਭਾਰਤ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਡਾਟਾ ਦੇਵੇ, ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਹਰ ਬੂਥ ਦਾ ਡਾਟਾ ਜਾਰੀ ਕਰਨ ਦਾ ਹੁਕਮ ਦੇਣ ਤੋਂ ਇਨਕਾਰ ਕਰ ਦਿੱਤਾ।
ਆ ਇਹ ਇੱਕ ਜਿਹੜੀ ਹੈਗੀ ਆ ਐਨ ਜੀ ਓ ਨੇ ਕੇਸ ਕੀਤਾ ਸੀਗਾ, ਜਿਹੜੀ ਡੈਮੋਕ੍ਰੇਟਿਕ ਡੈਮੋਕ੍ਰੈਟਿਕ ਰਿਫਾਰਮਸ ਨਾਂ ਦੀ ਐਨ ਜੀ ਓ ਹੈਗੀ ਆ, ਤੇ ਇਹ ਕਈ ਦਿਨ ਇਹ ਕੇਸ ਦੀ ਬਹਿਸ ਚੱਲਦੀ ਰਹੀ ਆ।
ਜੀ। ਜੀ
ਉਮੀਦ ਸੀਗੀ ਕਿ ਸ਼ਾਇਦ ਕੋਈ ਸਟ੍ਰਿਕਟ ਫੈਸਲਾ ਕੋਰਟ ਵੱਲੋਂ ਆ ਜਾਏਗਾ, ਤੇ ਇਹ ਜਿਹੜਾ ਵਾ ਕੋਰਟ ਨੇ ਜਿਹੜੀ ਆ ਉਹ ਲੱਗਦਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਉੱਥੇ ਹਲਫਨਾਮਾ ਦਿੱਤਾ ਸੀਗਾ ਉਹਦੀ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜਾ ਨਾ ਉਹਨਾਂ ਨੇ ਉਹ ਜਿਹੜਾ ਉਹ ਮੰਨਿਆ ਨਹੀਂ ਉਹਨਾਂ ਦਾ।
ਜੀ। ਹੂੰ ਜੀ।
ਤੇ ਦੂਜੇ ਪਾਸੇ ਇਹ ਆ ਕਿ ਇਹ ਬੜਾ ਸਮਝਣਾ ਜ਼ਰੂਰੀ ਆ ਹਰਿੰਦਰ ਆਪਾਂ ਨੂੰ ਸਾਰਿਆਂ ਨੂੰ ਕਿ ਇਹ ਜਿਹੜਾ ਹੈ ਕੀ ਆ, ਇਹ ਹੈਗਾ ਸੀਗਾ ਸਾਡਾ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਨਾ, ਉਹਦੇ ਤੇ ਇੱਕ ਸਤਾਰਾਂ ਸੀ ਦਾ ਫਾਰਮ ਹੁੰਦਾ ਆ, ਸਤਾਰਾਂ ਸੀ ਤੇ ਸਤਾਰਾਂ ਏ ਦਾ ਫਾਰਮ ਹੁੰਦਾ।
ਹੂੰ ਜੀ, ਅੱਛਾ ਜੀ। ਜੀ।
ਜੇ ਇਹਨੂੰ ਸਮਝਣਾ ਹੋਵੇ ਤੇ ਇਹਦਾ ਮਤਲਬ ਇਹ ਆ ਕਿ ਜਿਹੜੀਆਂ ਪੋਲਿੰਗ ਸਟੇਸ਼ਨ ਆ ਉਹਦੀ ਟੋਟਲ ਡਿਟੇਲ ਹੁੰਦੀ ਹੈ ਉਹ 'ਚ।
ਜੀ। ਹੂੰ।
ਉਹਦੇ ਤੇ ਇਹ 'ਚ ਹੁੰਦਾ ਆ, ਇਹ ਉਹਦਾ ਸਤਾਰਾਂ ਸੀ ਜਿਹੜਾ ਕਮਿਸ਼ਨ ਦੀ ਵੈਬਸਾਈਟ ਤੇ ਹੁੰਦਾ ਪਿਆ ਹੈ, ਤੇ ਉਹਦੇ ਤੇ ਹੁੰਦਾ ਪਹਿਲਾਂ ਤੇ ਈ ਵੀ ਐਮ ਜਿਹੜੀ ਮਸ਼ੀਨ ਆ ਜਿਹੜੀ ਉਸ ਬੂਥ ਨੂੰ ਦਿੱਤੀ ਗਈ ਆ, ਉਹਦਾ ਜਿਹੜਾ ਉਹਦਾ ਜਿਹੜਾ ਨੰਬਰ ਆ, ਸੀਰੀਅਲ ਨੰਬਰ, ਉਹ ਕੀ ਆ, ਤਾਂ ਕਿ ਕੋਈ ਅਦਲਾ ਬਦਲੀ ਨਾ ਹੋਵੇ, ਕੋਈ ਹੇਰਫੇਰੀ ਨਾ ਹੋਵੇ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਫਿਰ ਇਹ ਆ ਕਿ ਕਿੰਨੇ ਪੋਲਿੰਗ ਸਟੇਸ਼ਨ ਹੈ ਟੋਟਲ ਇੱਕ ਕੰਸਟੀਚੁਐਂਸੀ 'ਚ, ਪੂਰੀ ਡਿਟੇਲ ਹੁੰਦੀ ਆ।
ਜੀ।
ਫਿਰ ਹੁੰਦੀ ਆ ਕਿ ਵੋਟਰਾਂ ਦੀ ਗਿਣਤੀ ਕਿੰਨੀ ਆ, ਫਿਰ ਕਿਹੜੇ ਵੋਟਰ ਜਿਹੜੇ ਆ, ਜਿਹੜੇ ਉਣਤਾਲੀ ਏ ਜਿਹੜੀ ਕੋਈ ਇੱਕ ਹੈਗੀ ਆ ਇਹਨਾਂ ਦੀ ਧਾਰਾ, ਉਹਦੇ ਤਹਿਤ ਉਹਨਾਂ ਨੂੰ ਵੋਟ, ਕੋਈ ਆਉਂਦਾ ਬੰਦਾ ਤੇ ਉਹਨੂੰ ਕਹਿੰਦੇ ਤੂੰ ਨਹੀਂ ਪਾ ਸਕਦਾ ਵੋਟ, ਤੇਰੀ ਗਲਤ ਆ ਵੋਟ।
ਹੂੰ। ਜੀ। ਹੂੰ ਹੂੰ ਹੂੰ।
ਉਹ 'ਚ ਇਹ ਵੀ ਦੱਸਣਾ ਹੁੰਦਾ ਜਿਹੜਾ ਉੱਥੇ ਹੁੰਦਾ ਆਪਣਾ ਪ੍ਰੈਜ਼ਾਈਡਿੰਗ ਅਫਸਰ ਕਿ ਕਿੰਨੇ ਇਹੋ ਜਿਹੇ ਲੋਕ ਆਏ ਜਿਨ੍ਹਾਂ ਦੀ ਮੈਂ ਵੋਟ ਨਹੀਂ ਪੋਲ ਪਾਉਣ ਦਿੱਤੀ।
ਜੀ। ਜੀ।
ਵੋਟਿੰਗ ਮਸ਼ੀਨ 'ਚ ਜਿੰਨੀਆਂ ਵੋਟਾਂ ਦਰਜ ਹੋ ਜਾਂਦੀਆਂ ਉਹਨਾਂ ਦਾ ਰੈਕਡ ਵੀ ਨਾਲ ਮੈਨੂਅਲੀ ਉੱਤੇ ਲਿਖਿਆ ਜਾਂਦਾ ਆ।
ਹੂੰ।
ਬੈਲਟ ਪੇਪਰਾਂ ਦੀ ਗਿਣਤੀ ਕਿੰਨੀ, ਕਿੰਨੇ ਇਸ਼ੂ ਹੋਏ, ਕਿੰਨੇ ਵਰਤੇ, ਤੇ ਉਹ ਸਾਰਾ ਕੁਝ ਜਦੋਂ ਪੋਲਿੰਗ ਖਤਮ ਹੋ ਜਾਂਦੀ ਆ, ਜਿਹੜੇ ਏਜੰਟ ਬੈਠੇ ਹੁੰਦੇ ਆ ਉਹਨਾਂ ਦੇ ਸਾਈਨ ਹੁੰਦੇ ਉਹਦੇ ਤੇ ਵੱਖ-ਵੱਖ ਪਾਰਟੀਆਂ ਦੇ, ਤੇ ਮਤਲਬ ਛੇ ਦੇ ਕਰੀਬ ਜਿਹੜੇ ਏਜੰਟ ਹੁੰਦੇ ਆ ਉਹ ਉਹਨਾਂ ਦੇ ਸਾਈਨ ਕਰਾਏ ਜਾਂਦੇ ਆ ਕਿ ਅਸੀਂ ਸਾਰਾ ਕੁਝ ਵੇਖ ਲਿਆ, ਸਾਡੇ ਸਾਹਮਣੇ ਆ ਹੋਇਆ।
ਜੀ। ਹੂੰ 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 ਹੂੰ। ਬਿਲਕੁਲ। ਹੂੰ
ਤੇ ਉਹਦੇ ਤੋਂ ਬਾਅਦ ਜਿਹੜਾ ਚੋਣ ਕਰਾਉਣ ਵਾਲਾ ਪ੍ਰੈਜ਼ਾਈਡਿੰਗ ਅਫਸਰ ਉਹਦੇ ਦਸਤਖਤ ਹੁੰਦੇ ਆ।
ਹੂੰ।
ਤੇ ਇਹਦਾ ਇੱਕ ਹੋਰ ਵੀ ਰੂਪ ਹੈਗਾ, ਉਹ ਹੈਗਾ ਸਤਾਰਾਂ ਸੀ।
ਹਾਂਜੀ। ਜੀ।
ਤੇ ਇਹ ਇਹ ਜਿਹੜਾ ਬਣਿਆ ਹੋਇਆ ਕੰਡਕਟ ਆਫ ਇਲੈਕਸ਼ਨ ਰੂਲ ਉੱਨੀ ਸੌ ਇਕਾਹਠ, ਜਿਹੜਾ ਉੱਨੀ ਸੌ ਇਕਾਹਠ ਦਾ ਉਣੰਜਾ ਤੇ ਛਪੰਜਾ ਸੀ, ਇਹਦੇ ਤਹਿਤ ਜਿਹੜਾ ਚੋਣ ਅਧਿਕਾਰੀ ਹੁੰਦਾ ਉਹ ਸਤਾਰਾਂ ਸੀ ਦੇ ਪਹਿਲਾ ਭਾਗ ਜਿਹੜਾ ਉਹਦੇ 'ਚ ਵੋਟਾਂ ਬਾਰੇ ਵੀ ਸਾਰੀ ਜਾਣਕਾਰੀ ਦਿੰਦਾ ਕਿ ਕਿੰਨੀਆਂ ਵੋਟਾਂ ਪੋਲ ਹੋਈਆਂ, ਤੇ ਜਿਹੜੀਆਂ ਚੋਣ ਅਧਿਕਾਰੀ ਆ ਵੋਟਾਂ ਖਤਮ ਹੋਣ ਤੋਂ ਬਾਅਦ ਇਹਦੀ ਪੂਰੀ ਜਾਣਕਾਰੀ ਜਿਹੜੇ ਪੋਲਿੰਗ ਏਜੰਟ ਤੇ ਉਹ ਸਾਰੇ ਜਿਹੜੇ ਬੈਠੇ ਹੁੰਦੇ ਉਹਨਾਂ ਨੂੰ ਦਿੱਤੀ ਜਾਂਦੀ ਆ।
ਜੀ। ਜੀ। ਹੂੰ। ਜੀ। ਹੂੰ ਹੂੰ
ਪਰ ਇਹਨੂੰ ਜਿਹੜਾ ਆ ਉਹ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਕਿ ਅਸੀਂ ਇਹ ਅੰਕੜੇ ਅਠਤਾਲੀ ਘੰਟਿਆਂ 'ਚ ਜਾਰੀ ਨਹੀਂ ਕਰ ਸਕਦੇ, ਕਿਉਂਕਿ ਸਾਡਾ ਜਿਹੜਾ ਸਟਾਫ ਹੈ ਉਹ ਪਹਿਲਾਂ ਹੀ ਬੜਾ ਉਲਝਿਆ ਹੋਇਆ ਇਲੈਕਸ਼ਨ 'ਚ, ਉਹਦੇ ਨਾਲ ਗੜਬੜ ਬੜੀ ਹੋ ਜੂ ਜੇ ਇੱਦਾਂ ਦਾ ਹੋਇਆ ਤਾਂ।
ਹੂੰ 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 ਹੂੰ
ਸੋ ਇਹ ਗੱਲ ਜਿਹੜੀ ਆ ਇਹ ਕਿਤੇ ਨਾ ਕਿਤੇ ਲੋਕਾਂ ਨੂੰ ਹਜਮ ਨਹੀਂ ਸੀ ਹੋ ਰਹੀ, ਉਹਨਾਂ ਕਿਹਾ ਵੀ ਇਹ ਗਲਤ ਆ।
ਜੀ। ਹੂੰ।
ਪਰ ਇੱਕ ਗੱਲ ਆਪਾਂ ਜੇ ਵੇਖੀਏ, ਪਤਾ ਨਹੀਂ ਹੁਣ ਕੋਰਟ ਨੇ ਫੈਸਲਾ ਦਿੱਤਾ ਤੇ ਠੀਕ ਹੀ ਦਿੱਤਾ ਹੋਏਗਾ,
ਜੀ।
ਜਦੋਂ ਇੱਕ ਪੋਲਿੰਗ ਸਟੇਸ਼ਨ ਤੇ ਜਿਹਨੇ ਸਾਰਾ ਪੋਲਿੰਗ ਅਫਸਰ ਨੇ ਕਰਨਾ ਤੇ ਪੋਲਿੰਗ ਪਾਰਟੀ ਨੇ ਸਾਰਾ ਕੁਝ ਰਿਕਾਰਡ ਮੇਨਟੇਨ ਕਰਕੇ ਸਤਾਰਾਂ ਸੀ ਫਾਰਮ ਭਰਨਾ, ਤੇ ਉਹਨਾਂ ਦੀ ਡਿਊਟੀ ਤੇ ਇੱਕੋ ਵਾਰੀ ਖਤਮ ਹੋ ਜਾਂਦੀ ਹੈ।
ਹੂੰ ਹੂੰ।
ਇਹ ਥੋੜੀ ਹੈ ਵੀ ਪ੍ਰੈਜ਼ਾਈਡਿੰਗ ਅਫਸਰ ਨੇ ਅਗਲੀ VOTING ਫੇਰ ਕਰਾਉਣ ਜਾਣੀ, ਅਗਲੀ ਫੇਰ ਕਰਾਉਣ ਜਾਣੀ ਆ।
ਬਿਲਕੁਲ। ਹੂੰ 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 ਹੂੰ, ਬਿਲਕੁਲ।
ਤੇ ਕਿੱਦਾਂ ਹੋ ਸਕਦਾ ਕਿ ਜਿਹੜੇ ਉਹ ਬੜੇ ਰੁੱਝੇ ਹੋਏ ਆ ਇਸ ਕਰਕੇ ਦੇ ਨਹੀਂ ਸਕਦੇ? ਇਹ ਕੋਈ ਲੌਜੀਕ ਬਣਦਾ ਨਹੀਂ ਆ।
ਹੂੰ। ਬਿਲਕੁਲ, ਉਹਦੇ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨਾ।
ਅਲੱਗ-ਅਲੱਗ ਡਿਊਟੀਆਂ ਲੱਗਦੀਆਂ, ਅਲੱਗ-ਅਲੱਗ ਲੋਕਾਂ ਦੀਆਂ ਲੱਗਦੀਆਂ।
ਹੂੰ। ਜੀ। ਬਿਲਕੁਲ।
ਸੋ ਇਹ ਜਦੋਂ ਦੂਜੇ ਪੜਾਅ ਦੀਆਂ ਵੋਟਾਂ ਹੋਈਆਂ ਸੀ ਨਾ, ਤੇ ਉਹਦੇ ਅੰਕੜਿਆਂ ਤੋਂ ਇਹ ਰੌਲਾ ਪਿਆ ਸੀਗਾ ਜਿਹੜਾ ਵਿਵਾਦ ਸ਼ੁਰੂ ਹੋਇਆ ਸੀਗਾ, ਕਿਉਂਕਿ ਪਹਿਲੇ ਪੜਾਅ ਦਾ ਜਿਹੜਾ ਡਾਟਾ ਨਾ ਉਹਨੂੰ ਜਾਰੀ ਕਰਨ 'ਚ ਦਸ ਦਿਨ ਲਾਤੇ ਸੀ ਇਲੈਕਸ਼ਨ ਕਮਿਸ਼ਨ ਨੇ।
ਹੂੰ। ਜੀ।
ਤੇ ਇਹ ਤੋਂ ਵੀ ਅੱਗੇ ਗੱਲ ਹੋਰ ਸੀ ਕਿ ਜਿਹੜੇ ਅਗਲੇ ਜਿਹੜੇ ਤਿੰਨ ਪੜਾਅ ਆ ਉਹਨਾਂ ਦੇ ਵਿੱਚ ਪਹਿਲੇ ਦਿਨਾਂ 'ਚ ਦਸ ਦਿਨ ਲੱਗੇ, ਫਿਰ ਅਗਲਿਆਂ 'ਚ ਚਾਰ ਚਾਰ ਦਿਨ ਲੇਟ ਕੀਤੇ ਗਏ।
ਹੂੰ। ਜੀ। ਹੂੰ। ਜੀ।
ਇਹਨੂੰ ਲੈ ਕੇ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਅਠਤਾਲੀ ਘੰਟਿਆਂ ਦੇ ਵਿੱਚ ਜਿਹੜੇ ਅੰਤਮ ਅੰਕੜੇ ਹੁੰਦੇ ਆ ਨਾ ਉਹ ਦੱਸੇ ਜਾਣ।
ਜੀ।
ਇੱਕ ਹੋਰ ਬੜੀ ਕਹਾਣੀ ਖਰਾਬ ਹੋਈ VOTING ਤੋਂ ਬਾਅਦ, ਜਿਹੜੀ ਵੋਟ ਪ੍ਰਤੀਸ਼ਤ ਆ, ਦੋ ਚੀਜ਼ਾਂ ਹੁੰਦੀਆਂ, ਇੱਕ ਪਰਸੈਂਟੇਜ ਤੇ ਇੱਕ ਹੁੰਦੀ ਆ ਵੋਟਾਂ ਦੀ ਗਿਣਤੀ, ਇਹ ਦੋਨੇ ਚੀਜ਼ਾਂ ਵੇਖਣ ਨੂੰ ਇੱਕੋ ਲੱਗਦੀਆਂ ਵੀ ਜੇ ਵੱਧ ਬੰਦੇ ਵੋਟਾਂ ਪਾਉਣ ਜਾਣਗੇ ਤੇ ਪਰਸੈਂਟੇਜ ਵੱਧ ਹੋਊਗੀ, ਪਰ ਇਦਾਂ ਨਹੀਂ ਆ।
ਹੂੰ। ਜੀ। ਬਿਲਕੁਲ। ਜੀ। ਹੂੰ ਹੂੰ ਹੂੰ
ਜਿਹੜੀ ਚੋਣ ਦੇ ਵਿੱਚ ਲਿਸਟ ਹੁੰਦੀ ਹੈ ਜਿਹੜੀ, ਉਹਦੇ ਵਿੱਚ ਜਿੰਨੇ ਵੋਟਰਾਂ ਹੁੰਦੇ ਆ, ਉਹ ਕਿਉਂਕਿ ਹਰ ਚੋਣ ਦੇ ਵਿੱਚ ਦੋ ਤੋਂ ਤਿੰਨ ਪਰਸੈਂਟ ਵੱਧਦੇ ਜਾਂਦੇ, ਕਿਉਂਕਿ ਨਵੇਂ ਆਉਂਦੇ ਜਾਂਦੇ ਆ, ਹਾਲਾਂਕਿ ਬਜ਼ੁਰਗ ਜਾਂਦੇ ਵੀ ਹੋਣਗੇ ਪਰ ਨੌਜਵਾਨਾਂ ਦੀ ਗਿਣਤੀ ਵੱਧਦੀ ਆ।
ਹੂੰ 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 ਜੀ।
ਪਰ ਐਰਕੀ ਅਜੀਬ ਤਰ੍ਹਾਂ ਦਾ ਹੋਇਆ ਕਿ ਪਹਿਲਾਂ ਜਿਹੜੀ ਇਹਦੀ ਕਦੀ ਹੋਇਆ ਨਹੀਂ ਸੀ, ਹੁਣ ਇੱਕ ਪੁਆਇੰਟ ਜ਼ੀਰੋ ਸੱਤ ਕਰੋੜ ਵੱਧ ਵੋਟਰ ਜਿਹੜੇ ਆ ਉਹ ਦਿਖਾਇਆ, ਜਿਹੜੇ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ।
ਜੀ।
ਇਹਦਾ ਕਰਕੇ ਇਹ ਸਾਰੀ ਕਹਾਣੀ ਚੱਲ ਰਹੀ ਸੀ, ਪਰ ਕਿਉਂਕਿ ਹੁਣ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਹੁਣ ਇੱਥੇ ਕੋਈ ਕਿੰਤੂ ਤਾਂ ਕਰ ਨਹੀਂ ਸਕਦਾ।
ਹੂੰ ਜੀ। ਹੂੰ
ਦੇਖਦੇ ਹਾਂ ਅੱਗੇ ਚੱਲ ਕੇ ਹੁਣ ਕੀ ਹੁੰਦਾ ਜੀ।
ਕੱਲ ਵੀ ਗੱਲ ਕੀਤੀ ਸੀ ਆਪਾਂ ਨੰਦੀਗ੍ਰਾਮ ਦੀ ਜਿਹੜੀ ਹਿੰਸਾ ਹੋਈ ਹੈ ਉਹਦੇ ਉੱਤੇ ਪੱਛਮੀ ਬੰਗਾਲ ਦੇ ਰਾਜਪਾਲ ਨੇ ਜਿਹੜਾ ਆ ਉਹ ਮਮਤਾ ਬੈਨਰਜੀ ਸਰਕਾਰ ਤੋਂ ਐਕਸ਼ਨ ਰਿਪੋਰਟ ਮੰਗੀ ਹੈ।
ਉੱਥੇ ਇੱਕ ਬੀਜੇਪੀ ਦੀ ਵਰਕਰ ਸੀ ਜਿਹਦੀ ਡੈਥ ਹੋਈ ਆ, ਤੇ ਉੱਥੇ ਬੀਜੇਪੀ ਵਾਲੇ ਬਾਹਰ ਨਿਕਲੇ, ਉਹਨਾਂ ਹੱਲਾ ਗੁੱਲਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਆ ਡੈਥ ਹੈ ਮਮਤਾ ਬੈਨਰਜੀ ਦੀ ਜਿਹੜੀ ਪਾਰਟੀ ਆ ਤ੍ਰਿਣਮੂਲ ਕਾਂਗਰਸ, ਉਹਦੇ ਵਰਕਰਾਂ ਵੱਲੋਂ ਕੀਤੀ ਗਈ ਆ।
ਜੀ। ਹੂੰ ਹੂੰ ਜੀ।
ਦੂਜੇ ਪਾਸੇ ਮਮਤਾ ਬੈਨਰਜੀ ਹੋਰਾਂ ਨੇ ਕਿਹਾ ਸੀਗਾ ਕਿ ਕਿਉਂਕਿ ਜਿਹੜੇ ਆ ਬੀਜੇਪੀ ਇਹਨਾਂ ਦੇ ਅੰਦਰ ਕਲੇਸ਼ ਆ ਤੇ ਇਹ ਕੋਈ ਇਦਾਂ ਦਾ ਹੋਇਆ।
ਜੀ।
ਹੁਣ ਇਹਦੇ ਵਿੱਚ ਜਿਹੜਾ ਰਾਜਪਾਲ ਹੈ ਲੋਕਲ, ਉਹ ਵਿੱਚ ਆਏ ਆ, ਉਹਨਾਂ ਨੇ ਮਮਤਾ ਬੈਨਰਜੀ ਨੂੰ ਕਿਹਾ ਬੜੇ ਸਖਤੀ ਨਾਲ ਕਿ ਮੈਨੂੰ ਇਹਦੀ ਸਾਰੀ ਰਿਪੋਰਟ ਦਿਓ ਕਿ ਕਿਉਂ ਹੋਇਆ ਤੇ ਹੁਣ ਤੱਕ ਸਰਕਾਰ ਨੇ ਕੀ ਕਾਰਵਾਈ ਕੀਤੀ ਆ।
ਹੂੰ ਹੂੰ ਜੀ। ਜੀ।
ਤੇ ਨਾਲ ਦੀ ਨਾਲ ਉਹਨੇ ਕਿਹਾ ਕਿ ਜਿਹੜਾ ਆਦਰਸ਼ ਚੋਣ ਜਾਬਤਾ ਆ, ਉਹਦੇ ਜਿਹੜੇ ਬਣੇ ਹੋਏ ਰੂਲ ਰੈਗੂਲੇਸ਼ਨ ਆ, ਉਹਨਾਂ ਨੂੰ ਫਾਲੋ ਕਰੋ ਤੇ ਜਿਹੜੀਆਂ ਸਾਰੀਆਂ ਕਾਰਵਾਈਆਂ ਤੁਸੀਂ ਕਰਦੇ ਹੋ ਯਕੀਨੀ ਬਣਾਓ ਕਿ ਉਹ ਨਿਯਮਾਂ ਦੇ ਤਹਿਤ ਹੋਣ।
ਹੂੰ ਹੂੰ ਹੂੰ
ਮਤਲਬ ਕਿਸਮ ਦੀ ਚੇਤਾਵਨੀ ਜਿਹੜੀ ਆ ਉਹ ਦਿੱਤੀ ਉਹਨਾਂ ਨੂੰ।
ਹੂੰ ਬਿਲਕੁਲ। ਪ੍ਰਧਾਨ ਮੰਤਰੀ ਮੋਦੀ ਦੀ Punjab ਫੇਰੀ ਦੇ ਵਿੱਚ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ ਆ ਉਹਦੇ ਵਿੱਚ ਕੀ ਕੁਝ ਖਾਸ ਰਿਹਾ?
ਪ੍ਰਧਾਨ ਮੰਤਰੀ ਮੋਦੀ ਜਿੱਥੇ ਜਾਂਦੇ ਆ ਨਾ ਜੀ, ਉਸ ਤਰ੍ਹਾਂ ਦੀ ਗੱਲ ਕਰਦੇ ਆ। ਦੇਖੋ, ਹਰਿਆਣੇ 'ਚ ਜਦੋਂ ਆਏ ਆ ਤੇ ਹਰਿਆਣੇ 'ਚ ਮੇਰਾ ਖਿਆਲ ਹੈ ਕਿ Punjab ਭਾਰਤ ਵਿੱਚ ਸਭ ਤੋਂ ਜ਼ਿਆਦਾ ਫੌਜੀ ਜਿਹੜੇ ਹਰਿਆਣੇ 'ਚੋਂ ਭਰਤੀ ਹੁੰਦੇ, ਕਿਉਂਕਿ ਜਿਉਂ-ਜਿਉਂ ਅੱਗੇ ਜ਼ਮੀਨਾਂ ਘਟਦੀਆਂ ਜਾਂਦੀਆਂ ਤੇ ਨੌਜਵਾਨਾਂ ਕੋਲ ਕੰਮ ਕੋਈ ਨਹੀਂ, ਤੇ ਫੌਜ ਦੀ ਭਰਤੀ ਜਿਹੜੀ ਆ ਉਹ ਯੂਪੀ ਦਾ ਕੁਝ ਏਰੀਆ, ਗੜਵਾਲ ਏਰੀਆ, ਹਰਿਆਣਾ ਤੇ Punjab.
ਹੂੰ ਜੀ। ਹੂੰ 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 ਹੂੰ
ਇੱਥੇ ਤੁਹਾਨੂੰ ਪਤਾ ਜਦੋਂ Punjab ਦੀਆਂ ਵੱਡੀਆਂ ਮੰਗਾਂ ਹੁੰਦੀਆਂ ਸੀਗੀਆਂ ਤੇ ਉਹਦੇ ਕਿਹਾ ਇਹ ਵੀ ਕਿਹਾ ਜਾਂਦਾ ਸੀ ਕਿ ਜਿਹੜੀ ਸਾਡੀ ਭਰਤੀ ਆ ਪਹਿਲਾਂ ਓਪਨ ਹੁੰਦੀ ਸੀ, ਫਿਰ ਇਹਨਾਂ ਨੇ ਜਾਤਾਂ ਦੇ ਹਿਸਾਬ ਨਾਲ ਰਿਜ਼ਰਵ ਘੱਟ ਕਰਤੀ ਕਿ ਜੇ ਤੁਹਾਡੀ ਗਿਣਤੀ ਦੋ ਪਰਸੈਂਟ ਹੈ ਤਾਂ ਤੁਹਾਡੀ ਭਰਤੀ ਵੀ ਦੋ ਪਰਸੈਂਟ ਹੋਊਗੀ।
ਹੂੰ ਜੀ।
ਤੇ ਕਿਉਂਕਿ ਕਿਹਾ ਜਾਂਦਾ ਕਿ ਸਿੱਖ ਮਾਰਸ਼ਲ ਕੌਮ ਆ, ਤੇ ਈਵਨ ਦੋ ਅੰਗਰੇਜ਼ਾਂ ਦੇ ਵੇਲੇ ਤੋਂ ਜਿੱਦਾਂ ਸਿੱਖ ਰੈਜੀਮੈਂਟ ਬਣੀ, ਸਿੱਖਾਂ ਦੇ ਨਾਂ ਤੇ ਬਣੀ, ਗੋਰਖਾ ਰੈਜੀਮੈਂਟ ਬਣੀ, ਗੜਵਾਲ ਰੈਜੀਮੈਂਟ ਬਣੀ, ਤੇ ਇਹ ਰੈਜੀਮੈਂਟਾਂ ਸਾਰੀਆਂ ਬਣੀਆਂ ਹੋਈਆਂ ਸੀਗੀਆਂ ਤੇ ਇਹਨਾਂ 'ਚ ਬੜੀ ਖੁੱਲ੍ਹੀ ਭਰਤੀ ਹੁੰਦੀ ਸੀ, ਕਿਉਂਕਿ ਕਿਹਾ ਜਾਂਦਾ ਸੀ ਕਿ ਜਿੱਦਾਂ ਗੋਰਖਿਆਂ ਬਾਰੇ ਕਿਹਾ ਜਾਂਦਾ ਕਿ ਬੜੇ ਲੜਾਕੂ ਤੇ ਹੈਗੇ ਆ, ਮਦਰਾਸੀਆਂ ਬਾਰੇ ਕਿਹਾ ਜਾਂਦਾ ਵੀ ਇਹ ਬੜੇ ਕਮਜ਼ੋਰ ਆ, ਇਹ ਉਹ ਲੜ ਨਹੀਂ ਸਕਦੇ ਉੱਦਾਂ, ਪੰਜਾਬੀਆਂ ਬਾਰੇ ਕਿਹਾ ਜਾਂਦਾ ਮਾਰਸ਼ਲ ਨੇ।
ਹੂੰ ਹੂੰ ਜੀ। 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 ਹੂੰ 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 ਜੀ। ਜੀ। ਜੀ।
ਸੋ ਇਹਨਾਂ ਨੇ ਹਰਿਆਣੇ 'ਚ ਆ ਕੇ ਤੇ ਗੱਲ ਕੀਤੀ ਆਪਣੇ ਅਗਨੀਵੀਰ ਦੀ ਤੇ ਫੌਜੀ, ਕਿ ਮੈਂ ਫੌਜਾਂ ਦਾ ਬੜਾ ਸਤਿਕਾਰ ਕਰਦਾ, ਤੇ ਕਿਉਂਕਿ ਹਰਿਆਣੇ 'ਚ ਬੜੀ ਵਿਰੋਧਤਾ ਹੋ ਰਹੀ ਹੈ ਅਗਨੀਵੀਰ ਦੀ।
ਹੂੰ ਜੀ।
ਤੇ Punjab ਦੇ ਵਿੱਚ ਜਦੋਂ ਆਉਂਦੇ ਆ ਤੇ Punjab ਦੇ ਵਿੱਚ ਵੀ ਉਹ Punjab ਦੀਆਂ ਕਹਾਣੀਆਂ ਪਾਉਂਦੇ ਆ।
ਹੂੰ ਕਾਂਗਰਸ ਦਾ ਨਿਸ਼ਾਨਾ ਸਾਧਦੇ ਕਿ ਦੇਸ਼ ਨੂੰ ਜ਼ਖਮ ਦਿੱਤੇ ਆ ਜੀ।
ਆਹ ਕਾਂਗਰਸ ਦੇ ਉੱਤੇ ਕਹਿੰਦੇ ਆ ਜੀ ਇਹਨਾਂ ਨੇ ਦੇਸ਼ ਨੂੰ ਜ਼ਖਮ ਬੜੇ ਦਿੱਤੇ ਆ, ਤੇ ਉਹ ਉਹਦੇ ਵਿੱਚ ਵੇਖੋ ਜੀ ਇਹਨਾਂ ਨੇ ਦਿੱਲੀ 'ਚ ਜਿਹੜਾ ਕਤਲੇਆਮ ਕਰਾਇਆ ਤੇ ਮੈਂ ਜਿਹੜਾ ਵਾ ਉਹ ਕਤਲੇਆਮ ਜਿਹੜਾ ਸੀਗਾ ਉਹ ਉਹਨੂੰ ਰੋਕਿਆ ਬਾਅਦ 'ਚ ਜਾ ਕੇ।
ਉਹ ਕਹਿੰਦੇ ਲਾਂਘਾ ਕਰ ਹੂੰ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਕਰਤਾਰਪੁਰ ਵੀ ਭਾਰਤ ਵਾਲੇ ਪਾਸੇ ਹੋਣਾ ਸੀ ਜੇ ਮੈਂ ਉੱਨੀ ਸੌ ਸੰਤਾਲੀ ਚ ਹੁੰਦਾ ਤੇ।
ਹਾਂ, ਉਹਨੇ ਵੀ ਕਿਹਾ ਮੈਂ ਸੰਤਾਲੀ 'ਚ ਮੈਂ ਨਾ ਮੈਂ ਹੁੰਦਾ ਤੇ ਨਹੀਂ, ਜੇ ਮੈਂ ਹੁੰਦਾ ਤੇ ਕਰਤਾਰਪੁਰ ਭਾਰਤ ਵਾਲੇ ਪਾਸੇ ਹੁੰਦਾ, ਨਹਿਰੂ ਹੋਰਾਂ ਦੀ ਗਲਤੀ, ਕਿਉਂਕਿ ਸਾਰੇ ਕਸੂਰ ਉਹ ਨਹਿਰੂ ਹੋਰਾਂ ਦੇ ਕੱਢਦੇ ਆ।
ਜੀ। ਹੂੰ ਬਿਲਕੁਲ।
ਤੇ ਇਦਾਂ ਦੀਆਂ ਹੋਰ ਨਾ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਾ Punjab ਦੇ ਲੋਕਾਂ ਨੂੰ ਮੁੱਖ ਰੱਖ ਕੇ ਜਿਹੜੀਆਂ ਨੇ ਉਹ ਕਹੀਆਂ ਨੇ।
ਅਯੁੱਧਿਆ ਦੇ ਰਾਮ ਮੰਦਿਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਸਿੱਖਾਂ ਦੇ ਯੋਗਦਾਨ ਨੂੰ ਨਹੀਂ ਭੁਲਾਇਆ ਜਾ ਸਕਦਾ।
ਹਾਂਜੀ, ਉਹ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਭ ਤੋਂ ਪਹਿਲਾਂ ਇੱਕ ਸਿੱਖ ਸੀਗਾ ਜਿਹਨੇ ਇਹਦੀ ਮੰਗ ਕੀਤੀ ਤੇ ਉਹ ਇਸ ਪਾਸੇ, ਤੁਹਾਨੂੰ ਪਤਾ ਜੀ ਕੋਰਟ ਦਾ ਆਰਡਰ ਹੈ, ਉਹਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਦੇ ਰਾਮ ਮੰਦਿਰ ਜਾਣ ਦੀ ਇੱਕ ਕਹਾਣੀ ਬਣਾਈ ਗਈ ਸੀਗੀ, ਜਦੋਂ ਕਿ ਕਿਤੇ ਇਤਿਹਾਸਕ ਜਾਂ ਪ੍ਰਮਾਣ ਸਾਡੇ ਕੋਲ ਹੈ ਨਹੀਂ, ਤੇ ਉਹ ਜਿਹੜੀ ਕਹਾਣੀ ਸੀ ਉਹ ਵੀ ਇਹਦੇ ਵਿੱਚ ਜਿਹੜੀ ਆ ਉਹ ਦੱਸੀ ਗਈ ਸੀ ਕਿ ਜਿਹੜੇ ਹੈਗੇ ਨੇ ਗੁਰੂ ਨਾਨਕ ਸਾਹਿਬ ਉਹ ਵੀ ਇੱਥੇ ਆਏ ਸੀਗੇ।
ਜੀ। ਅੱਛਾ ਜੀ। ਹੂੰ। ਜੀ। ਹੂੰ
ਤੇ ਇਸੇ ਤਰ੍ਹਾਂ ਹੀ ਕਿਹਾ ਕਿ ਇੱਕ ਸਿੱਖ ਸੀਗਾ ਜਿਹਨੇ ਸਭ ਤੋਂ ਪਹਿਲਾਂ ਜਿਹੜਾ ਇਹ ਮੰਗ ਕੀਤੀ।
ਹੂੰ
ਇਦਾਂ ਦੀਆਂ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਟੁੰਬਦੀਆਂ ਹੋ ਸਕਦੀਆਂ ਉਹ ਇਹਨਾਂ ਨੇ ਇੱਥੇ ਕਹੀਆਂ।
ਹੂੰ
ਤੇ ਦੂਜੀ ਗੱਲ ਉਹਨਾਂ ਦੀ ਭਾਸ਼ਾ ਜਿਹੀ ਆ ਕਿ ਮੋਦੀ ਨੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਵਾਈ, ਮੈਂ ਇਹ ਕੀਤਾ, ਮੈਂ ਇਹ ਕੀਤਾ, ਮਤਲਬ ਉਹ ਹਰ ਜਗ੍ਹਾ ਤੇ ਮੈਂ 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 ਮੋਦੀ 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 ਕਰਦੇ ਹੀ ਨਜ਼ਰ ਆਏ ਆ।
ਹੂੰ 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 ਜੀ ਜੀ ਬਿਲਕੁਲ।
ਕਿਸਾਨਾਂ ਨੇ ਬੜਾ ਵਿਰੋਧ ਕੀਤਾ ਵਾ ਜਗ੍ਹਾ ਜਗ੍ਹਾ,
ਗੁਰਦਾਸਪੁਰ, ਹਾਂ, ਗੁਰ ਉਹੀ ਮੈਂ ਗੱਲ ਕਰਨ ਲੱਗਾ, ਕਿਸਾਨ ਨੇਤਾ ਨੂੰ ਜਿਹੜੇ ਉਹਨਾਂ ਨੂੰ ਵੀ ਨਜ਼ਰ ਬੰਦ ਜਿਹੜਾ ਆ ਉਹ ਕੀਤਾ ਗਿਆ ਉਹਨਾਂ ਦੀ ਰੈਲੀ ਤੋਂ ਪਹਿਲਾਂ ਕਹਿੰਦੇ।
ਕਾਫੀ ਜਗ੍ਹਾ ਜੀ। ਗੁਰਦਾਸਪੁਰ 'ਚ ਵੀ, ਗੁਰਦਾਸਪੁਰ 'ਚ ਤੇ ਇਦਾਂ ਹੋਇਆ ਜੀ, ਗੁਰਦਾਸਪੁਰ ਭੈਣੀ ਮੀਆਂ ਖਾਂ ਫੜੇ ਗਏ ਨੇ ਕੋਈ ਸ਼ੀਨਾ, ਰਜਿੰਦਰ ਸਿੰਘ ਸ਼ੀਨਾ ਕਿਸਾਨ ਲੀਡਰ ਆ, ਉਹ ਗੁਪਤ ਰੂਪ 'ਚ ਹੀ ਉੱਥੇ ਪਹੁੰਚ ਗਏ ਰੈਲੀ ਵਾਲੀ ਜਗ੍ਹਾ ਤੇ।
ਜੀ। ਜੀ। ਹੂੰ।
ਉਹਨਾਂ ਨੇ ਜਾ ਕੇ ਮੋਦੀ ਸਾਹਿਬ ਦੀ ਰੈਲੀ ਦੇ ਵਿੱਚ ਝੰਡੇ ਝੁੰਡੇ ਇੱਕ ਵਾਰੀ ਦਿਖਾ ਦਿੱਤੇ ਆ, ਪਰ ਕਿਉਂਕਿ ਨਾਕੇ ਬੜੇ ਸਖਤ ਲੱਗੇ, ਤਲਾਸ਼ੀਆਂ ਹੁੰਦੀਆਂ ਸੀ ਤੇ ਗ੍ਰਿਫਤਾਰ ਕਿਸਾਨਾਂ ਨੂੰ ਬਾਹਰ ਹੀ ਕਰ ਲਿਆ ਜਾਂਦਾ ਸੀਗਾ, ਉਹਨਾਂ ਨੂੰ ਮਤਲਬ ਅੱਗੇ ਜਾਣ ਨਹੀਂ ਦਿੱਤਾ।
ਜੀ। ਹੂੰ। ਜੀ। ਹੂੰ
ਤੇ ਖਾਸ ਕਰਕੇ ਗੁਰਦਾਸਪੁਰ 'ਚ ਕਾਫੀ ਜ਼ਿਆਦਾ ਇਹ ਹੋਇਆ ਵਿਰੋਧ ਜੀ, ਤੇ ਲੋਕਾਂ ਨੂੰ ਘਰਾਂ 'ਚ ਬੰਦ ਕਰਤਾ ਕਿਸਾਨਾਂ ਨੂੰ, ਤੇ ਕੁਝ ਜਗ੍ਹਾ ਦੇ ਉੱਤੇ ਸੜਕਾਂ ਤੋਂ ਜਿੱਥੇ ਜਿੱਥੇ ਉਹਨਾਂ ਨਾਕੇ ਲਾਏ ਸੀ ਉੱਥੇ ਇਦਾਂ ਹੋਇਆ।
ਹੂੰ ਹੂੰ।
ਤੇ ਆਹ ਜਿਹੜੀ ਭੈਣੀ ਮੀਆਂ ਖਾਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ ਕਿ ਜਤਿੰਦਰ ਸਿੰਘ ਸ਼ੀਨਾ ਉਹ ਗੁਪਤ ਰੂਪ 'ਚ ਹੀ ਆਪਣੀ ਰੈਲੀ ਵਾਲੀ ਜਗ੍ਹਾ ਤੇ ਆਪਣੇ ਬੰਦਿਆਂ ਨੂੰ ਲੈ ਕੇ ਪਹੁੰਚ ਗਏ ਤੇ ਕਾਲੀਆਂ ਝੰਡੀਆਂ ਜਿਹੜੀਆਂ ਉਹ ਲਹਿਰਾਉਣੀਆਂ ਸ਼ੁਰੂ ਕਰਤੀਆਂ, ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਜੀ। ਹੂੰ। ਜੀ। ਜੀ। ਜੀ।
ਸੋ ਹੁਣ ਕਿਸਾਨਾਂ ਨੇ ਜ਼ੋਰਦਾਰ ਇਹਦੀ ਗ੍ਰਿਫਤਾਰੀਆਂ ਦਾ ਵਿਰੋਧ ਕੀਤਾ ਆ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਉੱਤੇ ਚਲਾਏ ਦਮਨ ਚੱਕਰ ਜਿਹੜੇ ਆ ਇਹ ਇੱਕ ਕਿਸਮ ਦੀ ਨੈਤਿਕ ਹਾਰ ਆ ਬੀਜੇਪੀ ਦੀ।
ਹੂੰ। ਜੀ।
ਤੇ ਉਹਨਾਂ ਨੇ ਕਿਹਾ ਜਿਹੜਾ ਜ਼ਬਰ ਕਰ ਰਿਹਾ ਇਹਦਾ ਸਿਆਸੀ ਖਮਿਆਜਾ ਭੁਗਤਣ ਲਈ ਵੀ ਬੀਜੇਪੀ ਤਿਆਰ ਰਵੇ।
ਭੁਗਤਣਾ ਪਊਗਾ। ਹੂੰ
ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਜਮਹੂਰੀ ਹੱਕਾਂ ਦੇ ਉੱਤੇ ਪਾਬੰਦੀਆਂ ਮੜੀਆਂ ਨੇ ਉਹਦਾ ਵਿਰੋਧ ਕਰ ਰਹੇ ਆ ਕਿਸਾਨ।
ਹੂੰ ਹੂੰ
ਸੋ ਦੂਜੇ ਪਾਸੇ ਕਹਿ ਰਹੇ ਆ ਪ੍ਰਧਾਨ ਮੰਤਰੀ ਕਿ ਮੈਂ ਕਿਸਾਨਾਂ ਲਈ ਬਹੁਤ ਕੁਝ ਕੀਤਾ। ਉਹਨਾਂ Punjab 'ਚ ਵੀ ਕਿਹਾ ਕਿ ਕਿਸਾਨ ਮਾਰੂ ਨੀਤੀਆਂ ਸਾਰੀਆਂ ਤੇ ਕਾਂਗਰਸ ਦੀਆਂ ਨੇ, ਅਸੀਂ ਤੇ Punjab ਦੇ ਨਾਲ ਹੀ ਬਹੁਤ ਕੁਝ ਕੀਤਾ।
ਹੂੰ। ਜੀ।
ਜਲੰਧਰ ਰੈਲੀ ਦੇ ਵਿੱਚ ਵੀ ਉਹਨਾਂ ਨੇ ਕਾਂਗਰਸ ਤੇ ਜ਼ਿਆਦਾਤਰ ਜਿਹੜਾ ਨਿਸ਼ਾਨਾ ਆ ਉਹ ਸਾਧਿਆ, ਤੇ ਇਸ ਵਾਰ ਕਾਂਗਰਸ ਨੂੰ ਬੜਾ ਜਿਹੜਾ ਨਿਸ਼ਾਨੇ ਤੇ ਲੈ ਰਹੇ ਆ।
ਉਹ ਖਾਸ ਕਰਕੇ ਪਾਕਿਸਤਾਨ ਨੂੰ ਘਸੋੜ ਦਿੰਦੇ ਆ, ਤੁਹਾਨੂੰ ਪਤਾ। ਉਹ ਕਹਿੰਦੇ ਜੀ ਇਹ ਤੇ ਡਰਦੇ ਆ ਪਾਕਿਸਤਾਨ ਕੋ, ਸਾਨੂੰ ਡਰਾਈ ਜਾਂਦੇ ਕਿ ਉਹਨਾਂ ਕੋਲ ਐਟਮ ਬੰਬ ਹੈ।
ਹੂੰ ਹੂੰ
ਕੱਲ੍ਹ ਵੀ ਆਪਾਂ ਖਬਰ ਕੀਤੀ ਸੀ ਕਿ ਪ੍ਰਧਾਨ ਮੰਤਰੀ ਕਹਿੰਦੇ ਮੈਂ ਤਾਂ ਲਾਹੌਰ ਜਾ ਕੇ ਆਪ ਚੈੱਕ ਕਰਕੇ ਆਇਆ।
ਜੀ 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 ਲਾਹੌਰ ਜਾ ਕੇ ਵੇਖ।
ਸੋ ਇਦਾਂ ਦੀ ਗੱਲ ਉਹ ਕਹੀ ਜਾਂਦੇ ਆ, ਕਹਿੰਦੇ ਕਿ ਮੈਂ ਚਾਰ ਸੌ ਪਾਰ ਜਦੋਂ ਕਹਿੰਦਾ ਤੇ ਇਹ ਜਿਹੜੇ ਆ ਇਹ ਆ ਬੜੇ ਘਬਰਾ ਜਾਂਦੇ ਆ, ਚਾਰ ਜੂਨ ਨੂੰ ਪਤਾ ਲੱਗ ਜਾਊਗਾ ਕਿ ਚਾਰ ਸੌ ਤੋਂ ਕਿੰਨੇ ਅਸੀਂ ਪਾਰ ਗਏ ਆ।
ਹੂੰ ਜੀ ਹੂੰ ਹੂੰ
ਸੋ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕਹੀਆਂ। ਉਹਨਾਂ ਕਾਂਗਰਸ ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆ ਉਹ ਕਿਹਾ ਕਿ ਮੈਂ ਜਿਹੜਾ ਕਿਸਾਨਾਂ ਦੇ ਹੱਕ 'ਚ ਮੈਂ ਜ਼ਿਆਦਾ ਵਾਂ, ਇਹਦੇ ਘੱਟ ਨੇ, ਕੋਈ ਜਿੱਥੇ ਜਾਂਦੇ ਉਹ ਬੋਲੀ ਬੋਲਦੇ ਆ। ਤੇ ਦੂਜੇ ਪਾਸੇ ਇੱਕ ਬਿਆਨ ਆਇਆ ਜੀ ਇਹਨਾਂ ਦਾ, ਕਾਂਗਰਸ ਦੇ ਲੀਡਰ ਨੇ ਜਨਰਲ ਸੈਕਟਰੀ ਜੈ ਰਾਮ ਰਮੇਸ਼, ਉਹਨਾਂ ਨੇ ਕਿਹਾ ਕਿ ਜਿਹੜੇ ਨਰਿੰਦਰ ਮੋਦੀ ਆ ਉਹਨਾਂ ਨੇ ਆਪਣੇ ਮਿੱਤਰਾਂ ਦਾ ਸੋਲਾਂ ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ, ਕਿਸਾਨਾਂ ਨੂੰ ਇੱਕ ਪੈਨੀ ਨਹੀਂ ਦਿੱਤੀ, ਗੱਲਾਂ ਜੋ ਮਰਜ਼ੀ ਕਰਨ।
ਹੂੰ ਹੂੰ ਜੀ
ਤੇ ਜਦੋਂ ਮਨਮੋਹਨ ਸਿੰਘ ਹੋਰਾਂ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ ਦੀ, ਤੇ ਬਹੱਤਰ ਹਜ਼ਾਰ ਕਰੋੜ ਰੁਪਈਆ ਜਿਹੜਾ ਵਾ ਉਹ ਉਹਨਾਂ ਨੇ ਮਾਫ ਕੀਤਾ ਸੀ ਕਿਸਾਨਾਂ ਦੇ।
ਹੂੰ ਜੀ
ਤੇ ਉਹ ਕਹਿੰਦੇ ਜੇ ਹੁਣ ਅਸੀਂ ਆਵਾਂਗੇ, ਐਮ ਐਸ ਪੀ ਜਿਹੜੀ ਉਹਦੀ ਗਰੰਟੀ ਕਾਨੂੰਨ ਬਣਾਵਾਂਗੇ, ਕਿਸਾਨਾਂ ਦੇ ਜਿਹੜੇ ਆ ਉਹ ਕਰਜ਼ੇ ਮਾਫ ਕਰਾਂਗੇ।
ਜੀ ਹੂੰ ਹੂੰ ਜੀ ਬਿਲਕੁਲ। ਇਸੇ ਤਰ੍ਹਾਂ ਹੀ ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ ਵੀ ਉਹਨਾਂ ਨੇ ਬੋਲਦਿਆਂ ਜਿਹੜਾ ਹੈ ਉਹ ਕਿਹਾ ਕਿ ਪਾਕਿਸਤਾਨ ਵਾਲਾ ਜਿਹੜਾ ਕੋਰੀਡੋਰ ਖੁੱਲ੍ਹਾ ਕਰਤਾਰਪੁਰ ਵਾਲਾ ਉਹ ਮੈਂ ਖੁਲਵਾਇਆ ਉਹੀ।
ਉਹੀ ਜਗ੍ਹਾ ਜਗ੍ਹਾ ਜਾਂਦੇ ਆ ਜਿੱਥੇ ਉਹ ਜਿੱਦਾਂ ਦੀ ਲੋਕੀ ਭਾਸ਼ਾ ਸਮਝਦੇ ਉੱਥੇ ਬੋਲਦੇ ਆ, ਕਿਉਂਕਿ Punjab ਵਿੱਚ ਸਿੱਖ ਬਹੁਤ ਗਿਣਤੀ 'ਚ ਆ।
ਹੂੰ ਜੀ
ਸਿੱਖਾਂ ਨੂੰ ਪਲੀਜ਼ ਕਰਨ ਵਾਸਤੇ ਉਹ ਕਹਿੰਦੇ ਆ ਕਿ ਕਰਤਾਰਪੁਰ ਦਾ ਲਾਂਘਾ ਮੈਂ ਖੁਲ੍ਹਾਇਆ, ਕਰਤਾਰਪੁਰ ਮੈਂ ਲੈ ਕੇ ਦਿੰਦਾ ਜੇ ਮੈਂ ਇੱਥੇ ਹੁੰਦਾ।
ਹੂੰ
ਤੇ ਜਿਹੜੇ ਸਮੇਂ ਤੁਸੀਂ ਹੈਗੇ ਹੀ ਨਹੀਂ ਸੀ, ਤੇ ਫਿਰ ਤੁਸੀਂ ਹੁਣ ਉਹ ਕਹਿੰਦੇ ਮੇਰੇ ਕੋਲ ਹਜ਼ਾਰ ਸਾਲ ਦਾ ਅੱਗੇ ਦਾ ਰੋਡ ਮੈਪ ਆ।
ਹੂੰ
ਹੁਣ ਉਹਨਾਂ ਨੂੰ ਪੁੱਛੇ ਵੀ ਹਜ਼ਾਰ ਸਾਲ ਬਾਅਦ ਨਾ ਤੁਸੀਂ ਆਉਣਾ ਨਾ ਅਸੀਂ ਆਉਣਾ, ਲੋਕ ਹੋਣੇ।
ਹੂੰ ਹੂੰ
ਹਜ਼ਾਰ ਸਾਲ ਦੇ ਲਾਲਚ ਦੇ ਕੇ ਤੁਸੀਂ ਵੋਟ ਥੋੜ੍ਹੀ ਲੈ ਸਕਦੇ ਹੋ।
ਬਿਲਕੁਲ।
ਰੋਡ ਮੈਪ ਕੋਈ ਪੰਜ ਸਾਲ ਦਾ ਦਿਓ ਜਿੰਨੇ ਚਿਰ ਲਈ ਤੁਹਾਨੂੰ ਲੋਕ ਚੁਣਨਾ ਚਾਹੁੰਦੇ ਆ।
ਹੂੰ
ਇਹ ਥੋੜ੍ਹਾ ਕਿ ਤੁਸੀਂ ਗਰੰਟੀ ਲੈ ਲਈ ਕਿ ਹਜ਼ਾਰ ਸਾਲ ਤੁਹਾਡੀ ਹਕੂਮਤ ਰਹਿਣੀ ਆ ਜਾਂ ਤੁਹਾਡੇ ਰਿਸ਼ਤੇਦਾਰਾਂ ਦੀ ਹਕੂਮਤ ਰਹਿਣੀ, ਵੀ ਤੁਸੀਂ ਰੋਡ ਮੈਪ ਬਣਾ ਕੇ ਚੱਲੇ ਹੋ।
ਜੀ ਜੀ
ਰੋਡ ਮੈਪ ਤੇ ਲਓ ਜਿੰਨੇ ਸਾਲਾਂ ਲਈ ਤੁਸੀਂ ਚੁਣੇ ਜਾਣਾ ਉਹਦਾ ਦੱਸੋ, ਤਾਂ ਜਿਹੜੇ ਸਾਲ ਤੁਸੀਂ ਚੁਣੇ ਰਹੇ ਹੋ ਉਹਦਾ ਹਿਸਾਬ ਕਿਤਾਬ ਵੀ ਦਿਓ ਲੋਕਾਂ ਨੂੰ।
ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਤੇ ਆਉਂਦੇ ਨਹੀਂ, ਉਹ ਤੇ ਗੱਲ ਹੀ ਨਹੀਂ ਕਰਦੇ।
ਸੁਨੀਲ ਜਾਖੜ ਹੋਰਾਂ ਨੇ ਇੱਕ ਗੱਲ ਜਿਹੜੀ ਆ ਉਹ ਕੀਤੀ ਆ ਕਿ ਭਾਜਪਾ ਵਰਕਰਾਂ ਤੇ ਸਮਰਥਕਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਉਹਨਾਂ ਨੇ ਪ੍ਰਗਟਾਈ ਆ।
ਉਹੀ ਕਹਾਣੀ ਜੀ, ਕਿਸਾਨ ਮੂਵਮੈਂਟ ਕਰਕੇ ਸਾਡੇ ਲੋਕਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਹੂੰ
ਉਹਨਾਂ ਨੇ ਇੱਕ ਲੈਟਰ ਲਿਖੀ ਆ ਇਲੈਕਸ਼ਨ ਕਮਿਸ਼ਨ ਨੂੰ, ਉਹਦੇ ਵਿੱਚ ਉਹਨਾਂ ਨੇ ਕਾਫੀ ਸਾਰੇ ਸੁਝਾਅ ਦਿੱਤੇ ਉਹਨਾਂ ਨੂੰ।
ਜੀ ਹੂੰ ਹੂੰ
ਉਹਨਾਂ ਨੇ ਕਿਹਾ ਕਿ ਇੱਕ ਤਾਂ ਤੁਸੀਂ ਜੀ ਕੇਂਦਰੀ ਸੁਰੱਖਿਆ ਬਲ ਲਾਓ।
ਜੀ
ਇਹਦਾ ਮਤਲਬ ਇਹ ਹੋ ਗਿਆ ਕਿ ਪ੍ਰਧਾਨ ਰਹੇ ਕਾਂਗਰਸ ਦੇ, Punjab ਦੇ ਵੱਡੇ ਕਿਸਾਨ ਵੀ ਨੇ ਆਪ ਉਹ, ਤੇ ਉਹਨਾਂ ਨੂੰ Punjab ਪੁਲਿਸ ਤੇ ਹੁਣ ਮਤਲਬ ਇਤਬਾਰ ਨਹੀਂ ਆ।
ਜੀ
ਉਹ ਕਹਿੰਦੇ ਆ ਕਿ ਜਿਹੜੀ ਸੀ ਆਰ ਪੀ ਜਾਂ ਜਿਹੜੇ ਕੇਂਦਰ ਦੀਆਂ ਫੋਰਸਾਂ ਨਾ ਉਹਨਾਂ ਨੂੰ ਪਿੰਡਾਂ 'ਚ ਲਾਓ, ਤੇ ਸਾਡੇ ਜਿਹੜੇ ਵੋਟਰ ਆ ਉਹਨਾਂ ਨੂੰ ਬੂਥ ਤੇ ਜਾਣ ਜਾਣ ਦਾ ਯਕੀਨੀ ਬਣੇ, ਉਹਨਾਂ ਦੀ ਜਿਹੜੀ ਆ ਉਹਨਾਂ ਦੇ ਇਹ ਨਾ ਹੁਣ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਸੁਰੱਖਿਅਤ ਲਾਂਘੇ ਮੁਹੱਈਆ ਕਰਾਉਣ।
ਹੂੰ ਜੀ ਹੂੰ
ਤੇ ਸੋ Punjab 'ਚ ਇਹੋ ਜਿਹੀ ਸਥਿਤੀ ਹੈਗੀ ਆ ਕਿ ਕੋਈ ਉਹਨਾਂ ਨੂੰ ਗਰੀਬਾਂ ਨੂੰ ਰੋਕ ਰਿਹਾ ਵੋਟ ਪਾਉਣ ਤੋਂ ਜਾਂ ਕੋਈ ਇਹ ਕਰ ਰਿਹਾ।
ਹੂੰ ਜੀ
ਤੇ ਫਿਰ ਉਹਨਾਂ ਨੇ ਹੋਰ ਕਈ ਸੁਝਾਅ ਦਿੱਤੇ ਆ ਕਿ ਪਿੰਡ ਪੱਧਰ ਤੇ ਸੁਪਰਵਾਈਜ਼ਰ ਲਾਓ ਤੇ ਫਿਰ ਮਾਈਕਰੋ ਸੁਪਰਵਾਈਜ਼ਰ ਨਿਯੁਕਤ ਕਰੋ।
ਜੀ
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕੋਈ ਬੰਦੇ ਪ੍ਰਦਰਸ਼ਨ ਕਰ ਰਹੇ ਆ ਵੋਟਾਂ ਵਾਲੇ ਦਿਨ ਜਾਂ ਕੋਈ ਵਿਘਨ ਪਾਉਂਦੇ ਆ ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਲਈ ਪ੍ਰਬੰਧ ਕਰੋ।
ਹੂੰ ਜੀ
ਇਦਾਂ ਦੀਆਂ ਉਹਨਾਂ ਕਈ ਤਰ੍ਹਾਂ ਦੀਆਂ, ਤੇ ਕੋਈ ਵੀ ਵੋਟਰ ਆਪਣਾ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜੇ, ਇਸ ਕਰਕੇ ਰੋਕ ਨਾ ਕੋਈ ਸਕੇ।
ਜੀ।
ਤੇ ਜਿਹੜੀ VOTING ਦੀ ਪ੍ਰਕਿਰਿਆ ਆ, ਉਹਦੀ ਆਂਦੇ ਸੌ ਫੀਸਦ ਦੀ ਰਿਕਾਰਡਿੰਗ ਕਰੋ ਤੇ ਪੇਂਡੂ ਖੇਤਰਾਂ 'ਚ ਫਲੈਗ ਮਾਰਚ ਕਰੋ।
ਹੂੰ ਜੀ।
ਫਲੈਗ ਮਾਰਚ ਪਤਾ ਕਦੋਂ ਕਰਦੇ ਆ?
ਜੀ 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 ਜਦੋਂ ਕੋਈ ਬਿਲਕੁਲ ਲੋਕਾਂ ਨੂੰ ਸੁਰੱਖਿਅਤ ਫੀਲ ਕਰਾਉਣ ਲਈ।
ਜਦੋਂ ਹਾਲਾਤ ਬੜੇ ਨਾਜ਼ੁਕ ਹੋਏ ਹੋਣ ਤੇ ਲੋਕਾਂ ਨੂੰ ਲੋਕਾਂ ਨੂੰ ਤਾਕਤ ਦਾ ਮੁਜ਼ਾਹਰਾ ਕਰਦੀ ਹੈ ਸਰਕਾਰ ਵੀ ਅਸੀਂ ਹੈਗੇ ਆ।
ਹੂੰ ਜੀ ਬਿਲਕੁਲ। ਹੂੰ
ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਕਹਿ ਰਹੇ ਆ ਸੁਨੀਲ ਜਾਖੜ, ਸਮਝ ਨਹੀਂ ਆਉਂਦੀ ਕਿ ਬੀਜੇਪੀ ਕਿਹੜੀ ਗੁੜਤੀ ਦੇ ਦਿੰਦੀ ਹੈ ਇਹਨਾਂ ਲੋਕਾਂ ਨੂੰ ਕਿ ਉਹ 'ਚ ਜਾਂਦਿਆਂ ਹੀ ਇਹਨਾਂ ਨੂੰ Punjab 'ਚ ਅੱਤਵਾਦ ਨਜ਼ਰ ਆਉਣ ਲੱਗ ਪੈਂਦਾ ਆ, Punjab ਦੇ ਲੋਕ ਖਤਰਨਾਕ ਦਿਖਣ ਲੱਗ ਪੈਂਦੇ ਆ ਤੇ Punjab ਪੁਲਿਸ ਜਿਹੜੀ ਉੱਤੇ ਇਹਨਾਂ ਦਾ ਵਿਸ਼ਵਾਸ ਟੁੱਟ ਜਾਂਦਾ।
ਹੂੰ ਹੂੰ ਹੂੰ
ਇਹਨਾਂ ਨੂੰ ਫਿਰ ਕੇਂਦਰ ਦੀ ਸਰਕਾਰ ਜਿਹੜੀ ਸਰਕਾਰ ਹੈ ਉਹਦੀਆਂ ਜਿਹੜੀਆਂ ਹੈਗੀਆਂ ਨੇ ਫੋਰਸਜ, ਉੱਤੇ ਹੀ ਸਾਰਾ ਜਿਹੜਾ ਯਕੀਨ ਰਹਿੰਦਾ ਹੈ।
ਹੂੰ ਹੂੰ ਜੀ ਬਿਲਕੁਲ। ਪੱਛਮੀ ਬੰਗਾਲ ਦੇ ਵਿੱਚ ਲੱਖਾਂ ਓ ਬੀ ਸੀ ਸਰਟੀਫਿਕੇਟ ਜਿਹੜੇ ਆ ਉਹ ਰੱਦ ਹੋਏ ਆ। ਅਦਾਲਤ ਦੇ ਇਸ ਫੈਸਲੇ ਦੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਜਿਹੜਾ ਆ ਉਹ ਕੀ ਕਿਹਾ?
ਉਹਨਾਂ ਵੀ ਕਿਹਾ ਜੀ, ਤੇ ਪ੍ਰਧਾਨ ਮੰਤਰੀ ਮੋਦੀ ਰਾਮ ਨੇ ਕਿਹਾ, ਉਹਨਾਂ ਨੇ ਕਿਹਾ ਸੀ ਕਿ ਥੱਪੜ ਆ ਇਹ ਮਮਤਾ ਦੇ ਜਾਂ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਦੇ ਮੂੰਹ ਤੇ ਕੋਰਟ ਨੇ ਇਹ।
ਜੀ। ਹੂੰ ਜੀ।
ਉਹ ਤੇ ਹਾਲਾਂ ਮਮਤਾ ਬੈਨਰਜੀ ਨੇ ਕਿਹਾ ਕਿ ਅਸੀਂ ਇਹਦੇ ਲਈ ਸੁਪਰੀਮ ਕੋਰਟ 'ਚ ਵੀ ਜਾਵਾਂਗੇ। ਇੱਕ ਸੌ ਅਠਾਰਾਂ ਕੋਈ ਜਾਤੀਆਂ ਨੇ ਜਿਨ੍ਹਾਂ ਨੂੰ ਕਹਿੰਦੇ ਕਿ ਉਹ ਓ ਬੀ ਸੀ ਵਿੱਚ ਸ਼ਾਮਲ ਕੀਤਾ ਗਿਆ ਸੀਗਾ, ਤੇ ਕਿਉਂਕਿ ਉੱਥੇ ਬੜੀ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਹਰਿੰਦਰ, ਕਈ ਵਾਰ ਆਪਾਂ ਨੂੰ ਸਿਰਫ ਲੱਗਦਾ ਕਿ ਦਲਿਤ ਜਿਹੜਾ ਸਮਾਜ ਆ ਜਾਂ ਜਿਹੜਾ ਆਪਣਾ ਟ੍ਰਾਈਬਲ ਆ ਉਹ ਸਿਰਫ ਹਿੰਦੂ ਹੀ ਲੋਕ ਨੇ, ਮੁਸਲਮਾਨ ਜਿਹੜੇ ਆ ਉਹ ਤੇ ਇੱਕ ਵਾਰੀ ਜਿੱਦਾਂ ਅਸੀਂ ਕਹਿੰਦੇ ਆ ਕਿ ਸਿੱਖ ਅੰਮ੍ਰਿਤ ਛਕ ਲਿਆ ਜਾਂ ਸਿੱਖੀ ਚ ਆ ਗਏ ਤੇ ਬਰਾਬਰ ਹੋ ਗਏ, ਪਰ ਬਰਾਬਰ ਹੁੰਦੇ ਨਹੀਂ।
ਹੂੰ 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 ਜੀ। ਹੂੰ ਹੂੰ ਬਿਲਕੁਲ।
ਸਾਡੇ ਵਿੱਚ ਵੀ ਇੱਕ ਮਜਬੀ ਸਿੰਘ ਆ, ਰਾਮਗੜੀਆ ਸਿੰਘ ਆ, ਹੋਰ ਬਰਾਦਰੀਆਂ ਨੇ, ਜਿਹੜਾ ਬ੍ਰਾਹਮਣਵਾਦ ਦਾ ਉਹ ਨਿਕਲਦਾ ਸਾਡੇ ਚੋਂ ਨਹੀਂ।
ਹਾਂਜੀ।
ਤੇ ਮੁਸਲਮਾਨ ਵੀ ਕਹਿੰਦੇ, ਕਹਿਣ ਨੂੰ ਕਹਿੰਦੇ ਆ ਕਿ ਅਸੀਂ ਬਰਾਬਰ ਆ ਸਾਰੇ ਜਣੇ ਇੱਦਾਂ, ਪਰ ਉਹਨਾਂ ਵਿੱਚ ਇੱਕ ਸੌ ਬਾਨਵੇਂ ਜਾਤੀਆਂ ਨੇ ਅਲੱਗ-ਅਲੱਗ, ਉਹਨਾਂ ਦੀਆਂ ਲਿਸਟਾਂ ਨੇ, ਜਿਨ੍ਹਾਂ ਦੇ ਵਿੱਚੋਂ ਬਿਹਾਰ 'ਚ ਵੱਖ ਨੇ, ਗੁਜਰਾਤ 'ਚ ਵੀ ਬਾਈ ਤੇਈ ਜਾਤੀਆਂ ਜਿਨ੍ਹਾਂ ਨੂੰ ਇਹ ਦਿੰਦੇ ਆ ਪਹਿਲਾਂ ਹੀ ਰਿਜ਼ਰਵੇਸ਼ਨ ਆਪ ਖੁਦ, ਬਿਹਾਰ ਵਾਲੇ ਵੀ ਦਿੰਦੇ ਆ।
ਹੂੰ ਜੀ ਜੀ। ਹੂੰ ਜੀ। ਜੀ।
ਤੇ ਉੱਥੇ ਵੀ ਉਹਨਾਂ ਨੇ ਕੁਝ ਕੁ ਜਾਤੀਆਂ ਜਾਂ ਮੱਛੀਆਂ ਫੜਨ ਵਾਲੇ ਆ, ਗਰੀਬ ਨੇ, ਤੇ ਉਹ ਮੁਸਲਮ ਜੇ ਗਰੀਬ ਨੇ ਤੇ ਨਾਲ ਮੁਸਲਮਾਨ ਵੀ ਨੇ।
ਜੀ। ਹੂੰ
ਗਰੀਬ ਨੂੰ ਤੇ ਦੇ ਦਿਓ ਕਹਿੰਦੇ ਤੇ ਮੁਸਲਮਾਨ ਨੂੰ ਨਾ ਦਿਓ, ਤੇ ਮੁਸਲਮਾਨ ਗਰੀਬ ਤੋਂ ਉਹਨੂੰ ਕਿਉਂ ਨਾ ਦਿਓ?
ਜੀ।
ਤੇ ਸੋ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਲੜਾਂਗੇ ਇੱਥੇ, ਇਹ ਗਲਤ ਫੈਸਲਾ, ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ।
ਹੂੰ ਜੀ।
ਤੇ ਵੈਸੇ ਜਿਹੜੀ ਸਰਕਾਰ ਹੁੰਦੀ ਆ ਸਟੇਟ ਦੀ, ਉਹ ਸਰਵੇ ਕਰਾ ਕੇ ਵੇਖਦੀ ਆ ਕਿ ਕਿਹੜੇ ਲੋਕ ਗਰੀਬ ਨੇ ਕਿੱਥੇ।
ਹੂੰ
ਹੁਣ ਤੇ ਰਾਹੁਲ ਗਾਂਧੀ ਨੇ ਵੀ ਕਿਹਾ ਅਸੀਂ ਪਾਵਰ ਚਾਹਾਂਗੇ ਤੇ ਜਿਹੜਾ ਜਾਤੀਗਤ ਸਰਵੇ ਆ ਉਹ ਕਰਾਵਾਂਗੇ, ਫਿਰ ਅਸੀਂ ਵੇਖਾਂਗੇ ਕਿ ਕਿਹੜੀ ਕਿਹੜੀਆਂ ਜਾਤੀਆਂ ਜਿਨ੍ਹਾਂ ਨੂੰ ਕੋਈ ਪੂਰੇ ਅਧਿਕਾਰ ਨਹੀਂ ਮਿਲੇ ਜਾਂ ਉਹ ਪਛੜ ਗਏ ਆ, ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਲਈ ਅਸੀਂ ਪ੍ਰਬੰਧ ਕਰਾਂਗੇ।
ਜੀ। ਹੂੰ ਜੀ। ਹੂੰ ਹੂੰ ਜੀ ਬਿਲਕੁਲ। ਲਾਸਟ ਖਬਰ ਜਿਹੜੀ ਆ ਉਹ ਕਰਦੇ ਆ। ਸਿੰਗਾਪੁਰ ਏਅਰਲਾਈਨ ਜਿਹੜੀ ਆ ਟਰਬੂਲੈਂਸ ਹੋਣ ਦੇ ਕਾਰਨ ਵੀ ਲੋਕਾਂ ਦੀ ਰੀੜ੍ਹ ਦੀ ਹੱਡੀ ਨੂੰ ਨੁਕਸਾਨ ਪਹੁੰਚਿਆ ਤੇ ਇੱਕ ਵਿਅਕਤੀ ਦੀ ਕਹਿੰਦੇ ਮੌਤ ਜਿਹੜੀ ਆ ਉਹ ਵੀ ਹੋਈ ਆ।
ਇਹ ਰਿੰਦਰ ਵੈਸੇ ਖਬਰ ਤਿੰਨ ਚਾਰ ਦਿਨ ਪੁਰਾਣੀ ਹੋ ਗਈ।
ਜੀ
ਸਿੰਗਾਪੁਰ ਏਅਰਲਾਈਨ ਦੀ ਇੱਕ ਫਲਾਈਟ ਸੀਗੀ ਐਸ ਕਿਊ ਥ੍ਰੀ ਟੂ ਵਨ, ਇਹ ਟਿਊਜ਼ਡੇ ਜਿਹੜਾ ਲੰਘਿਆ, ਇਸ ਦਿਨ ਇਹ ਘਟਨਾ ਹੋਈ ਸੀਗੀ।
ਜੀ ਜੀ ਹੂੰ
ਤੇ ਇਹ ਜਿਹੜੀ ਆ ਏਅਰ ਟਰਬੂਲੈਂਸ, ਆਪਾਂ ਨੂੰ ਤੁਹਾਨੂੰ ਪਤਾ ਹੋਣਾ, ਜਦੋਂ ਆਪਾਂ ਜਹਾਜ਼ ਦਾ ਸਫ਼ਰ ਕਰਦੇ ਆ ਤੇ ਕਈ ਵਾਰ ਕੁਝ ਇਦਾਂ ਦਾ ਏਰੀਆ ਹੁੰਦਾ ਜਿਹਨੂੰ ਏਅਰ ਪਾਕਟ ਕਹਿੰਦੇ ਆ, ਉੱਥੇ ਟਰਬੂਲੈਂਸ ਹੁੰਦੀ ਆ।
ਜੀ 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 ਬਿਲਕੁਲ ਬਿਲਕੁਲ, ਥਰਥਰਾਹਟ ਜਿਹੜੀ ਆ ਉਹ। ਹੂੰ
ਹਾਲਾਂਕਿ ਜਿਹੜਾ ਪਾਇਲਟ ਹੁੰਦੇ ਆ ਉਹ ਅਨਾਉਂਸ ਕਰਦੇ ਆ ਕਿ ਅਗਲੇ ਏਰੀਏ 'ਚ ਟਰਬੂਲੈਂਸ ਹੋਣ ਵਾਲੀ ਆ ਤੇ ਤੁਸੀਂ ਆਪਣੀਆਂ ਬੈਲਟਾਂ ਵਗੈਰਾ ਬੰਨ੍ਹ ਲਓ, ਪਰ ਅਸੀਂ ਕਿਉਂਕਿ ਬੜੇ ਅਕਸਰ ਹੀ ਇਦਾਂ ਦੀ ਹੁੰਦੀ ਹੈ ਤੇ ਥੋੜੀ ਬਹੁਤੀ ਹੁੰਦੀ ਹੈ ਤੇ ਧਿਆਨ ਨਹੀਂ ਕਰਦੇ, ਪਰ ਇਸ ਜਹਾਜ਼ ਨਾਲ ਬਹੁਤ ਹੋਈ ਅਜੀਬ ਗੱਲ।
ਹੂੰ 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 ਕਿਉਂਕਿ ਬੈਲਟਸ ਜਦੋਂ ਟੇਕ ਆਫ ਹੋ ਜਾਂਦੀ ਫਲਾਈਟ ਖੋਲ ਦਿੰਦੇ ਆ ਕਈ ਵਾਰ ਬੈਲਟਸ। ਹੂੰ ਹੂੰ
ਆਮ ਹੀ ਖੁੱਲੀਆਂ ਹੁੰਦੀਆਂ, ਉਹ ਕਹਿ ਵੀ ਦਿੰਦੇ ਖੋਲ ਲਓ, ਪਰ ਨਾਲ ਜਦੋਂ ਏਅਰ ਟਰਬੂਲੈਂਸ ਹੁੰਦੀ ਆ ਉਦੋਂ ਕਹਿੰਦੇ ਆ ਕਿ ਤੁਸੀਂ ਬੈਲਟ ਲਾ ਲਓ, ਇਹ ਲਾ ਲੈਣੀ ਚਾਹੀਦੀ ਹੈ, ਸਭ ਦੀ ਸੇਫਟੀ ਆ।
ਜੀ।
ਪਰ ਹੋਇਆ ਇਹ ਇੱਥੇ ਬੜਾ ਅਚਾਨਕ ਹੋਇਆ, ਇਦਾਂ ਕਦੀ ਘੱਟ ਹੀ ਹੁੰਦਾ ਕਿ ਅਠਾਰਾਂ ਸੌ ਫੁੱਟ ਨੀਵਾਂ ਜਹਾਜ਼ ਥੱਲੇ ਆ ਗਿਆ ਇੱਕਦਮ।
ਹੂੰ ਜੀ।
ਉਹ ਇੰਨੀ ਤੇਜ਼ੀ ਨਾਲ ਥੱਲੇ ਨੂੰ ਆਇਆ ਕਿ ਲੋਕ ਉਛਲ ਕੇ ਜਹਾਜ਼ ਦੀ ਛੱਤ ਨਾਲ ਵੱਜਣੇ ਸ਼ੁਰੂ ਕੇ ਸ਼ੁਰੂ ਹੋ ਗਏ ਤੇ ਲੋਕਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਦੇ ਉੱਤੇ ਸੱਟ ਲੱਗੀ ਕਾਫੀ ਜ਼ਿਆਦਾ ਇਹਨੂੰ ਵੇਖ ਕੇ।
ਹੂੰ ਹੂੰ ਛੱਤ ਨਾ ਵੱਜੇ। ਹੂੰ ਜੀ। ਹੂੰ
ਤੇ ਇੱਕ ਬੰਦੇ ਦੀ ਡੈਥ ਹੋਈ ਆ, ਉਹ ਅਮਰੀਕਨ ਸੀਗਾ ਤੇ ਉਹ ਤੇ ਕਹਿੰਦੇ ਕਿ ਉਹ ਘਬਰਾ ਗਿਆ, ਤਿਹੱਤਰਾਂ ਸਾਲਾਂ ਦਾ ਸੀਗਾ ਜੋ ਕਿਚਨਰੀ, ਤੇ ਉਹਨਾਂ ਦਾ ਹਾਰਟ ਅਟੈਕ ਹੋ ਗਿਆ।
ਜੀ, ਬ੍ਰਿਟੇਨ ਦਾ ਸੀਗਾ। ਹੂੰ ਜੀ।
ਤੇ ਹੁਣ ਇਹ ਸਾਰੇ ਲੋਕ ਜਿਹੜੇ ਆ, ਇਹ ਅਜੇ ਵੀ ਕਈ ਛਿਆਲੀ ਸੰਤਾਲੀ ਉੱਥੇ ਪੈਸੰਜਰ ਨੇ ਜਿਹੜੇ ਆਈ ਸੀ ਯੂ 'ਚ ਪਏ ਆ, ਹਸਪਤਾਲ 'ਚ ਪਏ ਆ, ਤੇ ਉਹਨਾਂ ਦਾ ਚਲੋ ਦੇਖਭਾਲ ਤੇ ਹੋ ਰਹੀ ਆ।
ਹੂੰ ਜੀ। ਹੂੰ
ਪਰ ਹੁਣ ਇਹ ਜ਼ਰੂਰ ਆ ਕਿ ਆਪਾਂ ਲੋਕ ਜਿਹੜੇ ਵੀ ਸਫ਼ਰ ਕਰਦੇ ਆ ਏਅਰ ਏਅਰ ਤੇ ਏਅਰ ਟਰੈਵਲ ਕਰਦੇ ਆ, ਉਹਨਾਂ ਨੂੰ ਇਹ ਧਿਆਨ ਰੱਖਣ ਦੀ ਲੋੜ ਆ ਕਿ ਲਗਭਗ ਸੀਟ ਬੈਲਟ ਲੱਗੀ ਰਹਿਣੀ ਚਾਹੀਦੀ ਹੈ, ਥੋੜੀ ਢਿੱਲੀ ਕਰਕੇ ਬੰਨ੍ਹ ਲਓ, ਕੰਫਰਟੇਬਲ ਜ਼ੋਨ 'ਚ ਰਹੋ।
ਜੀ। ਹੂੰ ਜੀ। ਹੂੰ ਹੂੰ
ਜੇ ਕਿਤੇ ਇਦਾਂ ਦੀ ਨੌਬਤ ਆਵੇ ਤੇ ਘੱਟੋ ਘੱਟ ਤੁਸੀਂ ਸੀਟ ਤੋਂ ਬੁੜਕ ਕੇ ਡਿੱਗੋ ਨਾ ਜਾਂ ਛੱਤ ਨਾਲ ਤੇ ਨਾ ਵੱਜੋ, ਕਿ ਇਦਾਂ ਜਿਹੜੀ ਆ ਇਹ ਇਦਾਂ ਦਾ ਹੁੰਦਾ ਤੇ ਕਦੀ ਕਦਾਈ ਆ, ਪਰ ਇਹ ਬੜਾ ਧਿਆਨ ਰੱਖਣ ਵਾਲੀ ਗੱਲ ਹੈ।
ਬਿਲਕੁਲ। ਹੂੰ ਹੂੰ ਬਿਲਕੁਲ, ਆਮ ਤੌਰ ਦੇ ਉੱਤੇ ਜਦੋਂ ਟੇਕ ਆਫ ਹੋ ਜਾਂਦੀ ਹੈ ਫਲਾਈਟ, ਜਹਾਜ਼ ਸਿੱਧਾ ਹੋ ਜਾਂਦਾ ਤਾਂ ਸਾਰੇ ਜਣੇ ਸੀਟ ਬੈਲਟਸ ਜਿਹੜੀਆਂ ਉਹ ਖੋਲ ਦਿੰਦੇ ਆ। ਸੋ ਇਸ ਗੱਲ ਤੋਂ ਸਬਕ ਲੈਣ ਦੀ ਜ਼ਰੂਰਤ ਜਿਹੜੀ ਉਹ ਹੈਗੀ ਆ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਹੈ ਉਹ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਸਾਨੂੰ ਫੀਡਬੈਕ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਗਿੱਲ ਸਾਹਿਬ ਦਾ ਧੰਨਵਾਦ। ਸੋ ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।